ਜਿੱਦਣ ਪ੍ਰਾਣ ਨਿਕਲ ਜਾਣੇ ਆ, ਉਦਣ ਨਿਆਣੇ ਤਾਂ ਰੁਲੂਗੇ ਹੀ, ਔਰ ਰੁਲਣੇ ਮੇਰੀ ਕਾਰਨ ਹੈ ਕਿਉਂਕਿ ਆਪਾਂ ਲਾਲਚ ਵਿੱਚ ਆ ਗਏ ਜ਼ਮੀਨਾਂ ਵੇਚਣ ਦੇ ਉਹਦੇ 'ਚ, ਔਰ ਨਿਆਣੇ ਦਾ ਵੀ ਫਿਊਚਰ ਖਤਮ ਕਰਤਾ, ਆਪਣੇ ਮਾਂ-ਬਾਪ ਨੂੰ ਗਵਾ ਲਿਆ, ਆਪਣੇ ਬਜ਼ੁਰਗ ਨੂੰ ਵੀ ਖੋ ਲਿਆ ਮੈਂ। ਔਰ ਮਾਤਾ ਜੀ ਹੈਗੇ ਆ, ਮਾਂ ਨੂੰ ਵੀ ਮੈਂ ਦਵਾਈ ਬੂਟੀ ਤੱਕ ਨਹੀਂ ਦਵਾ ਪਾ ਰਿਹਾ। ਤਾਂ ਇਹ ਜ਼ਮੀਨਾਂ ਵੇਚਣ ਦੇ ਦੌਰ ਵਿੱਚੋਂ ਲੰਘ ਕੇ ਆਏ ਆ। ਕਿ ਚਲੋ ਸਮਾਨ ਜਿੰਨਾ ਕੁ ਮੈਂ ਲਿਆਂਦਾ ਵਿਕ ਜਾਂਦਾ, ਤਾਂ ਉਹਦੇ ਨਾਲ ਆਪਣਾ ਦਾਲ ਫੁਲਕਾ ਚੱਲ ਜਾਂਦਾ ਜੀ। ਡਿਵੈਲਪਮੈਂਟ ਕਹਿੰਦੀ ਜ਼ਰੂਰ ਹੈ, ਅਸੀਂ ਦਿਖਦੀਆਂ ਜ਼ਰੂਰ ਹੈ ਬਿਲਡਿੰਗਾਂ, ਲੇਕਿਨ ਇਹ ਲੋਕਾਂ ਦਾ, ਗਰੀਬ ਜ਼ਿਮੀਂਦਾਰਾਂ ਦਾ, ਕਿਸਾਨਾਂ ਦਾ ਘਾਣ ਕਰਕੇ, ਕਤਲ ਕਰਕੇ ਇਹ ਸ਼ਹਿਰ ਵਸਾਏ ਜਾਂਦੇ ਆ।
ਕਿਸੇ ਲੋਕਾਂ ਨੂੰ ਜਿਨ੍ਹਾਂ ਕੋਲੇ ਪੈਸਾ ਬਣਿਆ ਹੋਣਾ, ਜਿਨ੍ਹਾਂ ਨੇ ਵੇਚੀ ਹੋਇਆ, ਤੇ ਉਹਨਾਂ ਨੂੰ ਪੈਸਾ ਸਾਂਭਿਆ ਨਹੀਂ ਗਿਆ ਤੇ ਪੈਸਾ ਮਿਲਦਾ ਹੀ ਨਹੀਂਗਾ।
ਸਾਂਭਾ ਮਿਲਦਾ ਹੀ ਨਹੀਂ, ਬਿਲਡਰ ਦਿੰਦੇ ਹੀ ਨਹੀਂ। ਸਾਡੇ ਨਾਲ ਜਿਵੇਂ ਕਰਿਆ ਕਿ ਤੁਹਾਨੂੰ ਪਲਾਟ ਦੇ ਦਾਂਗੇ, ਸਾਨੂੰ ਨਾ ਪਲਾਟ ਦਿੱਤੇ, ਨਾ ਜ਼ਮੀਨ ਦਿੱਤੀ, ਨਾ ਪੈਸੇ ਦਿੱਤੇ।
ਜੀ।
ਜਿਹੜਾ ਮੈਂ ਤਾਂ ਬੇਨਤੀ ਕਰਦਾ ਸਾਰੇ ਪੰਜਾਬ ਨੂੰ ਕਿ ਭਾਈ 1 ਇੰਚ ਜ਼ਮੀਨ ਨਹੀਂ ਦੇਣੀ, ਚਾਹੇ ਸਰਕਾਰ ਮੰਗੇ ਚਾਹੇ ਕੋਈ ਬਿਲਡਰ ਮੰਗੇ, ਨਾ ਵੇਚੋ। ਜੇ ਦਿਹਾੜੀਆਂ ਕਰਨੀਆਂ ਫਿਰ ਵੇਚ ਲਓ, ਕਿਉਂਕਿ ਪੈਸੇ ਸਾਂਭੇ ਨਹੀਂ ਜਾਣੇ, ਜ਼ਿਮੀਂਦਾਰ ਤੋਂ ਨਹੀਂ ਸਾਂਭੇ ਜਾਣੇ।
ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਜਿਹੜੀ ਵਾਪਸ ਹੋਈ ਹੈ, ਉਹਦੇ 'ਚ ਜਿੱਥੇ ਕਿਸਾਨਾਂ ਨੇ ਬਹੁਤ ਜ਼ੋਰ ਲਾਇਆ, ਪਰ ਇੱਕ ਇੰਟਰਵਿਊ ਹੈ ਜਿਹਨੇ ਲਗਭਗ ਹਰ ਇੱਕ ਉਹ ਇਨਸਾਨ ਦੀਆਂ ਅੱਖਾਂ ਜ਼ਰੂਰ ਖੋਲ੍ਹੀਆਂ ਜਿਹੜਾ ਇਹ ਸੋਚ ਰਿਹਾ ਸੀ ਕਿ ਸ਼ਾਇਦ ਵੱਧ ਪੈਸੇ ਦੇ ਕੇ ਜੇ ਸਰਕਾਰ ਆਪਣੇ ਤੋਂ ਖਰੀਦ ਲੇ ਤਾਂ ਆਪਣੀ ਜ਼ਿੰਦਗੀ ਜਿਹੜੀ ਆ ਸੌਖੀ ਲੰਘ ਸਕਦੀ ਆ। ਸੋ ਮੇਰੇ ਨਾਲ ਬਾਈ ਜੀ ਹੋਰੇ ਨੇ ਜਿਹੜੇ ਕਿ ਜਿਨ੍ਹਾਂ ਨੇ ਉਹਨਾਂ ਸਮਿਆਂ ਦੇ ਵਿੱਚ ਜ਼ਮੀਨਾਂ ਇਹਨਾਂ ਤੋਂ ਜਿਹੜਾ ਹੈਗਾ ਬਿਲਡਰਾਂ ਨੇ ਲੈਤੀਆਂ, ਜਿਨ੍ਹਾਂ ਸਮਿਆਂ ਦੇ ਵਿੱਚ ਸ਼ਾਇਦ ਰੁਪਈਆ ਕਿਸੇ ਨੇ ਅਜੇ ਤੱਕ ਦੇਖਿਆ ਨਹੀਂ। ਬਾਈ ਨਾਲ ਗੱਲਬਾਤ ਕਰਦੇ ਆਂ, ਕੀ ਸੀ ਉਹ ਸਮਾਂ, ਠੀਕ ਆ, ਤੇ ਕਿੱਦਾਂ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਦੇ ਵਿੱਚ ਉਹ ਆਪਦੇ ਆਪ ਨੂੰ ਦੇਖਦੇ ਆ। ਬਾਈ ਸਤਿ ਸ਼੍ਰੀ ਅਕਾਲ। ਪਹਿਲਾਂ ਬਾਈ ਪਹਿਲਾਂ ਆਪਦੇ ਬਾਰੇ ਇੰਟਰੋ ਦੱਸੋ, ਤੁਹਾਡਾ ਕਿਹੜਾ ਪਿੰਡ ਆ, ਕੀ ਨਾਮ ਆ, ਕਿੱਥੇ ਕੀ ਕੰਮ ਕਰਦੇ ਆ?
ਸਤਿ ਸ਼੍ਰੀ ਅਕਾਲ। ਮੇਰਾ ਪਿੰਡ ਜੀ ਖਰੜ ਤਹਿਸੀਲ ਦੇ ਚ ਆਉਂਦਾ, ਝੁੰਗੀਆਂ ਪਿੰਡ ਹੈ ਤੇ mohali ਜ਼ਿਲ੍ਹੇ ਚ ਆਉਂਦਾ।
ਜੀ। ਠੀਕ ਹੈ
ਤੇ ਸਾਡਾ ਪਿੰਡ ਵਿੱਚ ਮੇਨ ਜਿਹੜੀ ਖੇਤੀ ਹੁੰਦੀ, ਪਾਣੀ ਦੀ ਘਾਟ ਹੋਣ ਕਰਕੇ ਅਸੀਂ ਗੋਭੀ, ਆਲੂ, ਹਰੀਆਂ ਮਿਰਚਾਂ ਜਾਂ ਗਰਮੀ ਦੇ ਖੀਰੇ, ਕਰੇਲੇ ਇਹੀ ਅਸੀਂ ਲਾਉਂਦੇ ਸੀ, ਕਿਉਂਕਿ ਪਾਣੀ ਘੱਟ ਹੈ ਸਾਡੇ ਏਰੀਏ ਵਿੱਚ ਤੇ ਸਬਜ਼ੀਆਂ 'ਚ ਥੋੜ੍ਹੇ ਪਾਣੀ ਦੀ ਖਪਤ ਘੱਟ ਹੁੰਦੀ ਹੈ।
ਜੀ। ਜੀ।
ਤੇ ਸਾਡੇ ਸਾਰੇ ਹੀ ਪਿੰਡ ਤਕਰੀਬਨ ਝੋਨਾ, ਕਣਕ ਬੜੇ ਘੱਟ ਲਾਉਂਦੇ ਆ, ਆਹੀ ਲਾਉਂਦੇ ਸੀ ਜਿਹੜੇ ਮੈਂ 2008-9 ਤੋਂ ਪਹਿਲਾਂ ਦੀ ਦੱਸਦਾ।
ਜੀ।
ਉਹਦੇ ਬਾਅਦ ਫਿਰ ਬਿਲਡਰ ਆ ਗਿਆ ਬਾਜਵਾ ਡਿਵੈਲਪਰ, ਉਹਨਾਂ ਨੇ ਸਾਡੇ 10-12 ਪਿੰਡਾਂ ਦੀਆਂ ਜ਼ਮੀਨਾਂ
ਜੀ। ਇਹ ਕਿਹੜੀ ਕੰਪਨੀ ਕਿਹੜੀ ਸੀ ਬਾਜਵਾ ਡਿਵੈਲਪਰ ਦੀ?
ਇਹ ਹੈ ਸਨੀ ਇਨਕਲੇਵ।
ਅੱਛਾ, ਸਨੀ ਇਨਕਲੇਵ ਦਾ ਬਹੁਤ ਨਾਮ ਆ, ਸਨੀ ਇਨਕਲੇਵ ਦਾ।
ਨਾਮ ਹੀ ਨਾਮ ਹੈ, ਪਰ ਬੰਦਾ ਤਾਂ ਮੈਂ ਕਹਿੰਦਾ ਡਾਕੂਆਂ ਤੋਂ ਵੀ ਅੱਗੇ ਹੈ।
ਅੱਛਾ, ਉਹਨੇ ਕਿਵੇਂ ਤੁਹਾਡੇ ਨਾਲ ਠੱਗੀਆਂ ਮਾਰੀਆਂ?
ਠੱਗੀਆਂ ਮੇਰੇ ਇਕੱਲੇ ਨਾਲ ਨਹੀਂ, ਲੱਖਾਂ ਹੀ ਬੰਦਿਆਂ ਨਾਲ ਮਾਰੀਆਂ ਉਹਨਾਂ ਨੇ ਠੱਗੀਆਂ।
ਜੀ।
ਔਰ ਜ਼ਿਮੀਂਦਾਰਾਂ ਨਾਲ ਖਾਸ ਕਰ ਜਿਨ੍ਹਾਂ ਨੇ ਜ਼ਮੀਨਾਂ ਦਿੱਤੀਆਂ, ਉਹਨਾਂ ਨੂੰ ਵਾਅਦਾ ਕਰਿਆ ਕਿ ਮੈਂ ਕਿਸੇ ਨੂੰ ਸਾਲ ਮਾ ਪੈਸੇ ਦੇ ਦੂੰਗਾ, ਕਿਸੇ ਨੂੰ 2 ਸਾਲ, 2.5 ਸਾਲ।
ਜੀ।
ਔਰ ਜਿਨ੍ਹਾਂ ਤੋਂ ਜ਼ਮੀਨਾਂ ਖਰੀਦੀਆਂ ਉਹਨਾਂ ਨੂੰ ਇਹ ਹਜਮ ਕਰ ਗਿਆ। ਸਾਡੇ ਨਾਲ ਹੋਇਆ, ਸਾਡੀਆਂ ਉਹਨੇ ਜ਼ਮੀਨਾਂ ਲਈਆਂ, ਸਾਨੂੰ ਪਹਿਲਾਂ ਕਹਿੰਦਾ ਸੀ 2.5 ਸਾਲ 'ਚ ਪੈਸੇ ਦੇ ਦੂੰਗਾ, ਫਿਰ ਬਾਅਦ ਵਿੱਚ ਉਹਨੇ ਸਾਨੂੰ ਕਹਿੰਦਾ ਤੁਸੀਂ ਖੇਤੀ ਵਾਲੀ ਜ਼ਮੀਨ ਲਓਗੇ ਦੂਰ ਦਰਾਡੇ, 5-7 ਸਾਲਾਂ 'ਚ ਲੱਖ 2 ਲੱਖ ਕਿੱਲੇ ਦਾ ਵਧੂਗਾ, ਕਿ ਤੁਸੀਂ ਮੈਂ ਤੁਹਾਨੂੰ ਪਲਾਟ ਦੇ ਦਿੰਦਾ।
ਜੀ। ਹਾਂ ਜੀ।
ਤਾਂ ਅਸੀਂ ਉਹਨੇ ਸਾਨੂੰ ਕਿਹਾ ਤੁਸੀਂ ਪਲਾਟ ਲੈ ਲਓ, ਖੇਤੀ ਵਾਲੀ ਜ਼ਮੀਨ ਨਾ ਲਓ।
ਹਾਂ।
ਤੇ ਐਂ ਕਰਦੇ ਕਰਦੇ ਪੈਸੇ ਦੀ ਬਜਾਏ ਉਹਨੇ ਸਾਨੂੰ ਪਲਾਟਾਂ ਦਾ ਲਾਲਚ ਦੇ ਦਿੱਤਾ ਕਿ ਪਲਾਟ ਦੇ ਦੂੰਗਾ। ਬਾਅਦ ਵਿੱਚ ਪਲਾਟ ਵੀ ਆਪੇ ਵੇਚ ਲਏ 8-10 ਸਾਲ ਬਾਅਦ।
ਅੱਛਾ।
ਸਾਨੂੰ ਦਿਖਾਈ ਗਿਆ, ਕਿਉਂਕਿ ਡਿਵੈਲਪਮੈਂਟ ਹੁੰਦੀ ਹੈ ਹੌਲੀ ਹੌਲੀ, ਜਿਹੜੇ ਖੇਤੀ ਵਾਲੀ ਜ਼ਮੀਨਾਂ 'ਚ ਕੋਠੀਆਂ ਤੁਰੰਤ ਨਹੀਂ ਬਣ ਜਾਂਦੀਆਂ, ਹੈ ਨਾ, ਕਿਉਂਕਿ ਸੜਕਾਂ ਪਾਣੀਆਂ ਹੁੰਦੀਆਂ, ਸੀਵਰ ਪਾਣਾ ਹੁੰਦਾ, ਪਾਣੀ ਦੀ ਸਪਲਾਈ, ਬਿਜਲੀ ਦਾ, ਇਹਨੂੰ ਇਹ 8-10 ਸਾਲ, 15-15 ਸਾਲ ਬਾਅਦ ਡਿਵੈਲਪ ਹੋਇਆ।
ਜੀ। ਜੀ।
ਔਰ ਸਾਨੂੰ ਲਾਲਚ ਉਹਨੇ ਆਹੀ ਦਿਖਾਇਆ ਕਿ ਤੁਹਾਨੂੰ ਪਲਾਟ ਦੇ ਦੂੰਗਾ। ਪਲਾਟ ਅਸੀਂ ਵੀ ਗੱਲਾਂ 'ਚ ਆ ਗਏ ਉਹਦੀਆਂ ਕਿ ਪਲਾਟ ਲੈ ਲਾਂਗੇ, ਚਲੋ ਅੱਗੇ ਆਉਣ ਵਾਲੇ ਨਿਆਣੇ ਸੌਖੇ ਹੋ ਜਾਣਗੇ, ਕੁਛ ਅਸੀਂ ਵੀ ਹੋ ਜੂਗੇ ਸੌਖੇ।
ਜੀ।
ਔਰ ਉਹਦੇ ਨਾਲ ਇੱਕ ਨੁਕਸਾਨ ਹੋਇਆ, ਅਸੀਂ ਖੇਤੀ ਵੀ ਛੱਡ ਬੈਠੇ, ਕਿਉਂਕਿ ਜ਼ਮੀਨਾਂ ਤਾਂ ਦੇ ਦਿੱਤੀਆਂ ਸੀ।
ਜੀ।
ਤੇ ਉਹਨੇ ਬਾਜਵੇ ਨੇ ਸਾਨੂੰ ਪਲਾਟ ਵੀ ਨਹੀਂ ਦਿੱਤੇ, ਪਲਾਟਾਂ ਦੀਆਂ ਰਜਿਸਟਰੀਆਂ ਨਹੀਂ ਕਰਾਈਆਂ, ਔਰ ਸਾਤੋਂ ਧੋਖੇ ਨਾਲ ਅਟੋਰਨੀਆਂ ਲੈ ਲਈਆਂ 2010 'ਚ।
ਜੀ।
ਔਰ ਉਹਦੀ ਬਦੌਲਤ ਉਹਨੇ ਅੱਜ ਸਾਨੂੰ ਉਹਨੇ ਨਾ ਪਲਾਟ ਦਿੱਤੇ ਨਾ ਪੈਸੇ ਦਿੱਤੇ, ਤੇ ਅੱਜ ਆਪਾਂ ਮਜ਼ਦੂਰੀ ਕਰ ਰਹੇ ਹਾਂ ਇੱਕ ਰੋਡ ਸਾਈਡ ਤੇ ਆ ਕੇ।
ਹੂੰ।
ਔਰ 18 17 18 ਸਾਲਾਂ 'ਚ ਲੱਖਾਂ ਹੀ ਕਰੋੜਾਂ ਹੀ ਉਹਦੇ ਗੇੜੇ ਮਾਰ ਲਏ ਪੈਸਿਆਂ ਖਾਤਰ। ਔਰ ਜਦੋਂ ਬੰਦਾ ਬੇਈਮਾਨ ਹੋ ਜਾਂਦਾ ਫਿਰ ਤੁਸੀਂ ਦੇਖੋ।
ਜੀ। ਤੇ ਫਿਰ ਸਰਕਾਰਾਂ ਨੇ ਫਿਰ ਤੁਹਾਡੀ ਕੋਈ ਬਾਂਹ ਫੜੀ?
ਸਰਕਾਰਾਂ ਨੇ ਤਾਂ ਕਿਆ ਬਾਂਹ ਫੜਨੀ ਜੀ, ਸਰਕਾਰਾਂ ਤਾਂ ਆਪ ਹੁਣ ਭਗਵੰਤ ਮਾਨ ਸਰਕਾਰ ਮੈਂ ਦੇਖ ਰਿਹਾ ਲੈਂਡ ਪੁਲਿੰਗ ਦੇ ਨਾਮ ਤੋਂ ਧੱਕੇ ਤੇ ਜ਼ਮੀਨਾਂ ਕਬਜ਼ਾ ਕਰ ਰਹੇ ਆ ਪੁਲਿਸ ਦੇ ਰਾਹੀਂ। ਔਰ ਪੁਲਿਸ ਦਾ ਇਹ ਕੰਮ ਨਹੀਂ ਹੈ, ਜਿਹੜੇ ਪੁਲਿਸ ਮਾ ਮੁੰਡੇ ਹੈਗੇ ਆ ਉਹ ਸਾਡੇ ਪੰਜਾਬ ਦੇ ਹੈ, ਜ਼ਿਮੀਂਦਾਰਾਂ ਦੇ ਪੁੱਤ ਹੈ, ਲੇਕਿਨ ਇੱਕ ਮਜਬੂਰ ਨੇ ਉਹ, ਉਹਨਾਂ ਨੂੰ ਆਦੇਸ਼ ਦਿੱਤਾ ਜਾ ਰਿਹਾ ਕਿ ਤੁਸੀਂ ਲੋਕਾਂ ਦੀਆਂ ਜ਼ਮੀਨਾਂ ਕਬਜ਼ਾ ਕਰੋ, ਕਿਤੇ ਸੜਕਾਂ ਵਾਸਤੇ, ਕਿਤੇ ਆਹ ਜਿਹੜੇ ਨਵੇਂ ਸ਼ਹਿਰ ਵਸਾਣੇ ਆ।
ਜੀ। ਜੀ।
ਔਰ ਜਿਹੜੇ ਨਵੇਂ ਸ਼ਹਿਰ ਸਾਡੇ ਵੱਲ ਵਸਾਏ ਆ ਉਹ ਖਾਲੀ ਪਏ ਆ, 50 ਤੋਂ 60% ਮਕਾਨ ਖਾਲੀ ਪਏ ਆ।
ਹੂੰ। ਜੀ।
ਔਰ ਹਿਮਾਚਲ ਤੋਂ ਬਹੁਤ ਬੰਦਾ ਮਾਈਗ੍ਰੇਟ ਹੋਇਆ, ਯੂਪੀ ਬਿਹਾਰ ਤੋਂ ਬਹੁਤ ਬੰਦੇ ਆ ਰਹੇ ਆ।
ਜੀ।
ਜਦਕਿ ਨਾ ਤੁਸੀਂ ਹਿਮਾਚਲ 'ਚ ਖਰੀਦ ਸਕਦੇ ਹੋ ਜ਼ਮੀਨ, ਇੱਕ ਮਰਲਾ ਨਹੀਂ, ਇੱਕ ਇੰਚ ਨਹੀਂ ਖਰੀਦ ਸਕਦੇ, ਮਰਲਾ ਤਾਂ ਬਹੁਤ ਦੂਰ ਦੀ ਗੱਲ ਹੈ।
ਬਿਲਕੁਲ ਬਿਲਕੁਲ।
ਤੇ ਸਾਡੀ ਸਰਕਾਰਾਂ ਨੇ ਕਾਨੂੰਨ ਬਣਾਏ ਹੀ ਨਹੀਂ। ਤੁਸੀਂ ਲੁਧਿਆਣਾ ਦੇਖ ਲਓ, ਚੰਡੀਗੜ੍ਹ ਦੇਖ ਲਓ, ਅੰਮ੍ਰਿਤਸਰ, ਜਲੰਧਰ, ਪ੍ਰਵਾਸੀ ਮਜ਼ਦੂਰ ਜਿਹੜੇ ਆਉਂਦੇ ਸੀ ਖੇਤੀ ਕਰਨ, ਉਹ ਹੁਣ ਉਰੇ ਆਪਣਾ ਕਾਰੋਬਾਰ ਜਮਾ ਚੁੱਕੇ ਆ, ਆਪਣੀਆਂ ਜੱਦੀ ਜ਼ਮੀਨਾਂ ਜਾਇਦਾਦਾਂ ਬਣਾ ਚੁੱਕੇ ਆ।
ਜੀ।
ਔਰ ਆਪਾਂ ਨਹੀਂ ਕਹਿੰਦੇ ਨਾ ਬਣਾਓ, ਲੇਕਿਨ ਸਰਕਾਰ ਨੂੰ ਕੋਈ ਕਾਨੂੰਨ ਇਹੋ ਜਿਹਾ ਬਣਾਉਣਾ ਚਾਹੀਦਾ ਹੈ ਜਿਹਦੇ 'ਚ ਜਿਹੜਾ ਮੂਲ ਹੈ ਪੰਜਾਬ ਦਾ, ਜਿਹੜੇ ਰਹਿਣ ਵਾਲੇ ਆ, ਉਹਨਾਂ ਨੂੰ ਹੀ ਖਰੀਦਣ ਦਾ ਅਧਿਕਾਰ ਹੋਣਾ ਚਾਹੀਦਾ।
ਤੁਹਾਡੇ ਵਾਲੇ ਪਾਸੇ ਖਾਸ ਕਰਕੇ ਗੱਲ ਕਰੀਏ mohali ਖਰੜ ਦੇ ਵਿੱਚ, ਉਹ ਟਾਈਮਾਂ 'ਤੇ ਤੁਹਾਡੇ ਤੋਂ ਕਿੰਨੇ ਰੁਪਇਆਂ ਨੂੰ ਕਿੱਲਾ ਜਿਹੜਾ ਖਰੀਦਿਆ ਸੀਗਾ?
ਸਾਡੇ ਜੀ ਉਸ ਟਾਈਮ ਸਾਨੂੰ ਜਿਹੜੀ ਗੱਲ ਕਰੀ ਸੀ ਉਹਨਾਂ ਨੇ 1.5 ਕਰੋੜ ਰੁਪਏ ਕਿੱਲੇ ਦੇ ਹਿਸਾਬ ਨਾਲ, 2008
ਕਿੰਨੇ, ਕਿਹੜੇ ਸੰਨ 'ਚ?
2007-8 ਚ?
ਹਾਂ, ਨਾ, 8-9 ਚ।
8-9।
2008-9 ਚ 1.5 ਕਰੋੜ ਰੁਪਏ ਕਿੱਲੇ ਦੇ ਹਿਸਾਬ ਨਾਲ। ਤੇ ਉਸ ਟਾਈਮ ਅਸੀਂ ਗੱਲਾਂ 'ਚ ਆ ਗਏ 1.5 ਕਰੋੜ ਦਾ ਲਾਲਚ ਸੁਣ ਕੇ, ਕਿ ਕਿਉਂਕਿ ਦੇਖੇ ਹੈ ਨਹੀਂ ਸੀ, ਆਮ ਜ਼ਿਮੀਂਦਾਰ ਕੋਲ ਤਾਂ 10-20 ਲੱਖ ਰੁਪਏ ਵੀ ਨਹੀਂ ਕਦੇ ਦੇਖਣ ਨੂੰ ਮਿਲਦਾ ਤੇ 1.5 ਕਰੋੜ ਦਾ ਕਿੱਲੇ ਦਾ ਇੱਕ ਦਿਮਾਗ ਵਿੱਚ ਸਾਡੇ ਵੀ ਹਿੱਲ ਗਿਆ ਦਿਮਾਗ ਕਿ ਆਪਾਂ ਜ਼ਮੀਨ ਇੱਥੋਂ ਵੇਚ ਕੇ ਅੱਗੇ ਲੈ ਲਓ ਕਿਤੇ ਕਿ ਜ਼ਿਆਦਾ ਜ਼ਮੀਨ ਲੈਣ ਦੇ ਚੱਕਰ 'ਚ ਅਸੀਂ ਫਸ ਗਏ।
ਜੀ। ਜੀ।
ਔਰ ਅੱਜ ਨਤੀਜਾ ਇਹ ਹੋਇਆ ਕਿ ਜ਼ਮੀਨ ਵੀ ਹੱਥੋਂ ਗਈ ਔਰ ਦਿਹਾੜੀਆਂ ਕਰਨ ਨੂੰ ਮਜਬੂਰ ਹੋ ਗਏ।
ਨਹੀਂ, ਪਰ 1.5 ਕਰੋੜ ਜਦੋਂ ਤੁਹਾਨੂੰ ਮਿਲਿਆ ਸੀਗਾ, ਫਿਰ ਉਦੋਂ ਜ਼ਮੀਨ ਖਰੀਦਣ ਦੀ ਕੋਸ਼ਿਸ਼ ਨਹੀਂ ਕੀਤੀ?
1.5 ਕਰੋੜ ਸਿਰਫ ਜ਼ਮੀਨ ਦਾ ਮੁੱਲ ਸੀਗਾ ਕਿੱਲੇ ਦਾ।
ਤੇ ਦਿੱਤੇ ਨਹੀਂ? ਦਿੱਤਾ ਨਹੀਂ?
ਦਿੱਤੇ ਨਹੀਂ, ਦਿੱਤੇ ਤਾਂ ਉਹਨੇ ਉਹੀ 20-25 ਲੱਖ ਰੁਪਏ ਦਿੱਤੇ ਸੀ ਸਾਈ, ਉਹਦੇ ਵਿੱਚ ਵੀ ਸਾਈ ਸਾਰਿਆਂ ਨੂੰ ਤਕਸੀਮ ਹੋ ਗਈ ਜਿੰਨੇ ਹਿੱਸੇਦਾਰ ਸੀਗੇ।
ਠੀਕ ਹੈ। ਅੱਛਾ।
ਔਰ ਉਹਦੇ ਬਾਅਦ ਫਿਰ ਉਹਨੇ ਜਦੋਂ ਆਪਣੇ ਆਪ ਨੂੰ ਸਾਨੂੰ ਜ਼ਮੀਨ ਦੇ ਪੈਸੇ ਦੇਣ ਦੀ ਬਜਾਏ ਪਲਾਟਾਂ 'ਚ ਉਲਝਾ ਲਿਆ ਕਿ ਪਲਾਟ ਦੇ ਦੂੰਗਾ। ਪਲਾਟਾਂ ਦੀਆਂ ਰਜਿਸਟਰੀਆਂ ਨਹੀਂ ਕਰਾਈਆਂ, ਉਹਨੇ ਇੱਕ NDC ਬਣਾਤੀ, ਕੱਚੇ ਕਾਗਜ਼ ਬਣਾਤੇ, ਨਾ ਤਾਂ ਉਹਦਾ ਕੋਈ ਮਤਲਬ ਉਹਦਾ।
ਜੀ। ਅੱਜ ਵੀ ਤੁਹਾਡਾ ਫਿਰ ਬਾਜਵਾ ਡਿਵੈਲਪਰ ਨਾਲ ਕੇਸ ਚੱਲ ਰਿਹਾ?
ਕੇਸ ਤਾਂ ਅਸੀਂ ਪਾਇਆ ਨਹੀਂ ਹਜੇ, ਬਸ ਗੱਲਾਂ ਵਿੱਚ ਮਿੱਠੀਆਂ ਗੋਲੀਆਂ ਕੀ ਕਰ ਦੂੰਗਾ, ਦੇ ਦੂੰਗਾ ਮੈਂ, ਐਂ ਕਰਦੇ ਕਰਦੇ 17-18 ਸਾਲ ਹੋ ਗਏ ਸਾਨੂੰ। ਔਰ ਇੱਥੇ ਤੱਕ ਨੌਬਤ ਆ ਗਈ ਪਰਿਵਾਰ ਨੂੰ ਰੋਟੀ ਦੇਣ ਦਾ ਵੀ ਹੀਲਾ ਵਸੀਲਾ ਖਤਮ ਹੋ ਗਿਆ। ਔਰ ਅੱਜ ਆਪਣੇ ਮਾੜੇ ਮੋਟੇ ਰਿਸ਼ਤੇਦਾਰਾਂ ਕੋਲ ਖੇਤੀ ਕਰੀ, ਖੈਰੜ ਮਾਇਆ ਲਾਗ ਪਾਸ ਠੇਕੇ ਤੇ ਲੈ ਕੇ, ਲੇਕਿਨ ਹੌਲੀ ਹੌਲੀ ਉਹ ਵੀ ਖੇਤੀ 'ਚ ਵੀ ਕਈ ਵਾਰੀ ਨੁਕਸਾਨ ਹੋ ਜਾਂਦਾ। ਔਰ ਇੱਕ ਦੌਰ ਇਹੋ ਜਿਹਾ ਆਇਆ ਕਿ ਜਮਾਂ ਹੀ ਖਾਲੀ ਹੋ ਗਈਆਂ ਜੇਬਾਂ।
ਜੀ।
ਔਰ ਨੌਕਰੀ ਵਾਸਤੇ ਪ੍ਰਾਈਵੇਟ ਨੌਕਰੀ ਬਹੁਤ ਟਰਾਈ ਕਰੀ 3 ਸਾਲ, ਨਹੀਂ ਲੱਭੀ।
ਜੀ।
ਨਹੀਂ ਲੱਭਣ ਦੇ ਬਾਅਦ ਫਿਰ ਆ ਇੱਕ ਦਿਮਾਗ 'ਚ ਆਇਆ ਕਿ ਚਲੋ ਖਾਣੇ ਪੀਣੇ ਦਾ ਸਮਾਨ ਘਰ ਤੋਂ ਬਣਾ ਕੇ ਲੈ ਜਾਓ, ਕਿ ਇਹਦੇ 'ਚ ਆਏ ਹੈ ਕਿ ਚਲੋ ਦੋ ਪੈਸੇ ਆ ਜਾਂਦੇ ਆ ਨਗਦ,
ਜੀ। ਮਤਲਬ ਕਿ ਤੁਹਾਡੇ ਬੱਚੇ ਪਾਲਣ ਜੋਗਰਾ ਹੋ ਜਾਂਦਾ।
ਬੱਚੇ ਪਾਲਣ ਜੋਗੇ ਰਹਿ ਗਏ ਹੁਣ। ਔਰ ਬੱਚਿਆਂ ਦਾ ਵੀ ਫਿਊਚਰ ਆਪਾਂ ਆਪਣੀ ਲਾਲਚ ਕਰਕੇ ਅੰਨੇ ਹੋ ਕੇ ਬੱਚਿਆਂ ਨੂੰ ਵੀ ਜਦੋਂ ਕੁਝ ਮਿਲਣਾ ਸੀ, ਬੱਚਿਆਂ ਦੀ ਜਾਇਦਾਦਾਂ ਵੀ ਖਰਾਬ ਕਰਤੀਆਂ ਆਪਾਂ।
ਤੁਹਾਡੀ ਜ਼ਮੀਨ ਹੈ ਕਿੱਥੇ ਸੀਗੀ ਇਹ?
ਸਾਡੀ ਝੁੰਗੀਆਂ ਪਿੰਡ ਸੀਗੀ, ਜੰਡਪੁਰ ਸੀਗੀ,
ਨਹੀਂ, ਇਹ ਹੁਣ ਅੱਜ ਕੱਲ ਕੀ ਉੱਥੇ ਕੀ ਵਸਿਆ ਹੋਇਆ?
ਤੇ ਸ਼ਹਿਰ ਵਸ ਗਏ ਆ ਉੱਥੇ ਤਾਂ ਹੁਣ ਰਿਹਾਇਸ਼ੀ।
ਕਿਹੜੀ ਕਿਹੜੀ ਸਨੀ ਇਨਕਲੇਵ ਵਸੇ ਹੋਏ?
ਸਨੀ ਇਨਕਲੇਵ ਬਣ ਗਈ ਹੈ।
ਮਤਲਬ ਜਿੱਥੇ ਸਨੀ ਇਨਕਲੇਵ ਆ, ਉਹ ਤੁਹਾਡੀ ਜ਼ਮੀਨ ਸੀਗੀ?
ਕੱਲੀ ਸਾਡੀ ਨਹੀਂ, ਬਹੁਤ ਲੋਕਾਂ ਦੀ ਹੈ। ਸਾਡਾ ਤਾਂ ਥੋੜਾ ਜਿਹਾ ਰਕਬਾ ਸੀਗਾ ਔਰ ਬਹੁਤ ਮਤਲਬ ਲਗਭਗ ਸਾਰਾ ਸਾਡਾ ਪਿੰਡ ਤਕਰੀਬਨ ਸਾਰਾ ਵਿਕ ਚੁੱਕਿਆ ਹੈ।
ਠੀਕ
ਦੇਸੂ ਮਾਜਰਾ, ਮੁੰਡੀ ਖਰੜ, ਸੀਂਪੁਰ ਹੋ ਗਿਆ, ਜੰਡਪੁਰ, ਆਪਣਾ ਹਲਾਲਪੁਰ ਹੋ ਗਿਆ, ਠਸਕਾ, ਮਨਾਣਾ, ਹੋਰ ਵੀ ਵਾਧੂ ਪਿੰਡ ਹੈ।
ਜੀ।
ਤੇ ਕਾਫੀ
ਜਿਹੜੇ ਉੱਥੋਂ ਬਾਪੂ ਇੰਨੇ ਜਾਣੇ ਪਿੰਡਾਂ ਦੇ ਵਿੱਚ ਤੁਹਾਡੇ ਨਾਲ ਤਾਂ ਇਹ ਹੋਈ ਹੋਈ, ਜਿਹੜੇ ਬਾਕੀਆਂ ਨੇ ਵੇਚੀ ਉਹਨਾਂ ਦੇ ਕੀ ਹਾਲਾਤ ਆ ਲੋਕਾਂ ਦੇ?
ਉਹਨਾਂ ਦੇ ਵੀ ਇਹੀ ਹਾਲ ਹੈ ਜਿਵੇਂ ਸਾਡੇ ਹੈ, ਉਹਨਾਂ ਦੇ ਹਾਲਾਤ ਉਹਨਾਂ ਦੇ ਹੈ ਕਿ ਸਾਰਿਆਂ ਨੂੰ ਧੋਖਾ ਤਾਂ ਦੇਖੋ ਜੀ, ਜਿਹੜਾ ਬੰਦਾ ਮੈਨੂੰ ਦੇ ਸਕਦਾ ਉਹਨਾਂ ਨੇ ਸਾਰਿਆਂ ਨੂੰ ਦਿੱਤਾ।
ਜੀ।
ਔਰ ਤਕਰੀਬਨ ਤਕਰੀਬਨ ਜਿਹਨਾਂ ਕੋਲ ਜਿਹੜੇ ਕੁਛ ਹੀ ਘਰ ਹੋਣੇ ਜਿਹਨਾਂ ਦੀ ਜ਼ਮੀਨਾਂ ਜਾਇਦਾਦਾਂ ਬਣਾ ਗਏ, ਲੇਕਿਨ ਉਹਨੇ ਠੱਗੀਆਂ ਬਾਜਵਾ ਡਿਵੈਲਪਰ ਨੇ ਹਰੇਕ ਨਾਲ ਮਾਰੀਆਂ।
ਔਰ ਜਿਹੜੇ ਪਿੰਡ ਦੇ ਬੰਦੇ ਸੀਗੇ ਉਹਨਾਂ ਨੂੰ ਡੀਲਰ ਬਣਾ ਕੇ ਔਰ ਉਹਨਾਂ ਨੂੰ ਗਰੰਟਰ ਪਾ ਕੇ ਅਸੀਂ ਪੈਸੇ ਜਵਾਬਦੇਰੀ ਲੈਂਦੇ ਹਾਂ, ਔਰ ਉਹਨਾਂ ਦਾ ਬਾਜਵੇ ਨਾਲ ਗੰਢ ਹੋ ਕੇ ਉਹ ਤਾਂ ਤਰੱਕੀ ਕਰ ਗਏ, ਲੇਕਿਨ ਉਹਨਾਂ ਨੇ ਡੰਗ ਆਪਣੇ ਬੰਦਿਆਂ ਨੂੰ ਹੀ ਮਾਰਿਆ, ਆਮ ਜਿਹੜੇ ਪਿੰਡਾਂ ਦੇ ਲੋਕਾਂ ਨੂੰ ਡੰਗ ਮਾਰਿਆ ਔਰ ਖਤਮ ਕਰ ਗਏ।
ਤੁਹਾਡੀ ਕਿੰਨੀ ਜ਼ਮੀਨ ਆ ਗਈ ਸੀ ਉਹਦੇ ਚ?
ਸਾਡੀ ਤਾਂ ਦੇਖੋ ਜੀ, ਸਾਡੇ ਜਿਹੜਾ ਰਕਬਾ ਸੀਗਾ 22 ਕਿੱਲਿਆਂ 'ਚ 10 ਸ਼ੇਅਰ ਸੀਗੇ। ਡੈਡੀ ਹੋਣੀ 4 ਭਰਾ ਸੀਗੇ, 5 ਬੂਆ ਦਾ ਹਿੱਸਾ ਸੀਗਾ, 5 ਕੁੜੀਆਂ ਦਾ, ਇੱਕ ਮੇਰੇ ਦਾਦੀ ਸੀ, ਤੇ ਟੋਟਲ ਸਾਨੂੰ 10ਵਾਂ ਸ਼ੇਅਰ ਆਉਂਦਾ ਸੀ 22 ਕਿੱਲਿਆਂ ਵਿੱਚੋਂ।
ਜੀ, ਠੀਕ ਹੈ। ਤੇ ਅੱਛਾ, ਮੰਨ ਲਓ ਜਿਹੜਾ ਹੁਣ ਆਪਾਂ ਗੱਲ ਕਰੀਏ ਵੀ ਜਿਸ ਤਰ੍ਹਾਂ ਦਾ ਅੱਜ ਕੱਲ੍ਹ ਆ ਲੋਕਾਂ ਦੇ ਵਿੱਚ ਜ਼ਮੀਨਾਂ ਵੇਚ ਕੇ, ਕਿਉਂਕਿ ਤੁਹਾਡੇ ਵਾਲੇ ਪਾਸੇ ਬਹੁਤ ਵੱਡੀ ਡਿਵੈਲਪਮੈਂਟ ਹੋਈ ਵੀ ਹੈ, ਇਹਦੇ ਡਿਵੈਲਪਮੈਂਟ ਦੇ ਤੁਹਾਨੂੰ ਕੀ ਫਾਇਦੇ ਆ ਮਤਲਬ ਤੁਹਾਡੇ ਪਿੰਡਾਂ ਨੂੰ?
ਤੇ ਦੇਖੋ ਜੀ, ਡਿਵੈਲਪਮੈਂਟ ਚੰਡੀਗੜ੍ਹ ਜਦੋਂ ਬਣਿਆ, ਜਿਹੜੇ ਇਹ ਚੰਡੀਗੜ੍ਹ 'ਚ ਪਿੰਡ ਸੀਗੇ ਪਹਿਲਾਂ, ਪੰਜਾਬ ਦੇ ਪਿੰਡ ਸੀਗੇ, ਜਿਹੜੇ ਉਸ ਟਾਈਮ ਲੋਕਾਂ ਨੇ ਜ਼ਮੀਨਾਂ ਦੀਆਂ, ਉਹ ਵਿਚਾਰੇ ਦਿਹਾੜੀ ਤੋਂ ਵੀ ਮੁਹਤਾਜ ਹੋ ਗਏ।
ਜੀ ਜੀ
ਮਤਲਬ ਇਹਦਾ ਇੰਨਾ ਬੜਾ ਨੁਕਸਾਨ ਹੋਇਆ। ਡਿਵੈਲਪਮੈਂਟ ਕਹਿੰਦੀ ਜ਼ਰੂਰ ਹੈ, ਅਸੀਂ ਦਿਖਦੀਆਂ ਜ਼ਰੂਰ ਹੈ ਬਿਲਡਿੰਗਾਂ, ਲੇਕਿਨ ਇਹ ਲੋਕਾਂ ਦਾ, ਗਰੀਬ ਜ਼ਿਮੀਂਦਾਰਾਂ ਦਾ, ਕਿਸਾਨਾਂ ਦਾ ਘਾਣ ਕਰਕੇ, ਕਤਲ ਕਰਕੇ ਇਹ ਸ਼ਹਿਰ ਵਸਾਏ ਜਾਂਦੇ ਆ। ਚੰਡੀਗੜ੍ਹ ਜਦੋਂ ਉਜੜਿਆ, ਉਹ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਦਿੱਤੀਆਂ ਉਹਨਾਂ ਦਾ ਇੰਨਾ ਬੁਰਾ ਹਾਲ ਹੈ, ਔਰ ਬਹੁਤ ਲੰਬਾ ਸੰਘਰਸ਼ ਕਰਿਆ ਉਹਨਾਂ ਨੇ, ਲੇਕਿਨ ਕਿਸੇ ਸਰਕਾਰ ਨੇ ਨਹੀਂ ਸੁਣੀ, ਕਿਸੇ ਜਥੇਬੰਦੀਆਂ ਨੇ ਨਹੀਂ ਸੁਣੀ, ਔਰ ਸਰਕਾਰਾਂ ਨੇ ਤਾਂ ਜ਼ਮੀਰ ਮਾਰ ਲਿਆ ਆਪਣਾ, ਔਰ ਪੁਲਿਸ ਨੇ ਧੱਕਾ ਕਰਿਆ ਨਜਾਇਜ਼, ਔਰ ਚੰਡੀਗੜ੍ਹ ਤਾਂ ਹੈ ਹੀ ਯੂਟੀ ਦੇ ਅੰਡਰ, ਔਰ ਕੇਂਦਰ ਨੇ ਮਤਲਬ ਰੱਜ ਕੇ ਸਾਡੇ ਲੋਕਾਂ ਦਾ, ਪੰਜਾਬੀਆਂ ਦਾ ਖਾਸ ਕਰ ਕਤਲੇਆਮ ਕਰਿਆ, ਉਜਾੜਿਆ ਉਹਨਾਂ ਨੇ।
ਜੀ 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 ਜੀ
ਔਰ ਅੱਜ ਦੀ ਡੇਟ ਵਿੱਚ ਚੰਡੀਗੜ੍ਹ ਵਿੱਚ ਜਿੰਨੇ ਪ੍ਰਵਾਸੀ ਹੈ ਇਹਨਾਂ ਨੂੰ ਫਲੈਟ ਫ੍ਰੀ ਬਣਾ ਬਣਾ ਕੇ, ਇੱਕ ਸਾਜ਼ਿਸ਼ ਹੈ ਇਹ, ਕੇਂਦਰ ਸਰਕਾਰ ਦੀ ਸਾਜ਼ਿਸ਼ ਹੈ।
ਜੀ
ਤੁਸੀਂ ਦੇਖੋ ਧਨਾਸ ਵਿੱਚ ਹਜ਼ਾਰਾਂ ਹੀ ਫਲੈਟ ਬਣਾ ਕੇ ਮੁਫਤੀ ਦਿੱਤੇ ਹੈ।
ਜੀ
ਜਿਹੜੇ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਐਕਵਾਇਰ ਕਰੀ ਸੀ, ਕਿਆ ਉਹਨਾਂ ਦਾ ਹੱਕ ਨਹੀਂ ਸੀ ਇੱਕ ਫਲੈਟ ਨੂੰ ਕਿ ਉਹਨਾਂ ਨੂੰ ਵੀ ਸਰਕਾਰ ਦਿੰਦੀ?
ਜੀ।
ਔਰ ਤੁਸੀਂ ਦੇਖੋ ਪਲਸੌਰਾ ਜਾਂ ਲਾਗ ਲਾਗ ਜਿੰਨੇ ਪਿੰਡ ਹੈ mohali ਦੇ, ਉਹਨਾਂ ਨੂੰ ਟਰਾਈ ਸਿਟੀ ਦੇ ਅੰਡਰ ਲਿਆ ਕੇ ਖਤਮ ਕਰ ਰਹੇ ਆ। ਇੱਧਰ mohali ਲਾਂਡਰਾਂ ਜਾਂ ਆਪਣੇ 82 ਐਰੋ ਸਿਟੀ ਦੇਖ ਲਓ, 82 ਸੈਕਟਰ ਦੇਖ ਲਓ, ਇਹ ਸਾਡੇ mohali ਦੇ ਹੀ ਪਿੰਡਾਂ ਦੀਆਂ ਜ਼ਮੀਨਾਂ ਹੈ, ਔਰ ਅੱਜ ਸ਼ਹਿਰੀਕਰਨ ਦੇ ਨਾਮ ਤੇ ਲੁੱਟ ਰਹੇ ਹੈ ਬੜੇ ਬੜੇ ਬਿਲਡਰ।
ਤੇ ਦੇਖਿਆ ਜਾਵੇ ਤੁਹਾਡੇ ਵਾਲੇ ਪਾਸੇ ਜੇ ਬੰਦਾ ਨਾਰਮਲ ਦੇਖਦਾ ਵੀ ਜਿਹੜੀ ਏਅਰਪੋਰਟ ਰੋਡ ਐਡੀ ਮਹਿੰਗੀ ਹੋ ਗਈ ਆ, ਤੁਹਾਡਾ ਸੰਨੀ ਇਨਕਲੇਵ ਆ ਸਾਰਾ, ਤੇ ਕਿਸੇ ਲੋਕਾਂ ਨੂੰ ਜਿਨ੍ਹਾਂ ਕੋਲੇ ਪੈਸਾ ਬਣਿਆ ਹੋਣਾ, ਜਿਨ੍ਹਾਂ ਨੇ ਵੇਚੀ ਹੋਇਆ, ਤੇ ਉਹਨਾਂ ਨੂੰ ਪੈਸਾ ਸਾਂਭਿਆ ਨਹੀਂ ਗਿਆ ਤੇ ਪੈਸਾ ਮਿਲਦਾ ਹੀ ਨਹੀਂਗਾ।
ਸਮਾਂ ਮਿਲਦਾ ਹੀ ਨਹੀਂ, ਬਿਲਡਰ ਦਿੰਦੇ ਹੀ ਨਹੀਂ, ਬਿਲਡਰਾਂ ਨੇ ਦੇਣਾ ਹੀ ਨਹੀਂ ਹੁੰਦਾ ਜੀ, ਉਹਨਾਂ ਨੇ ਤਾਂ ਠੱਗੀ ਕਰਨੀ ਹੈ। ਜੇ ਤੁਹਾਨੂੰ ਤੁਹਾਡੀ ਜ਼ਮੀਨ 'ਚ ਜੇ ਪਲਾਟ ਹੈ, ਹੁਣ ਸਾਡੇ ਨਾਲ ਜਿਵੇਂ ਕਰਿਆ ਕਿ ਤੁਹਾਨੂੰ ਪਲਾਟ ਦੇ ਦਾਂਗੇ, ਸਾਨੂੰ ਨਾ ਪਲਾਟ ਦਿੱਤੇ, ਨਾ ਜ਼ਮੀਨ ਦਿੱਤੀ, ਨਾ ਪੈਸੇ ਦਿੱਤੇ।
ਜੀ
ਸਾਨੂੰ ਕੀ ਮਿਲਿਆ? ਬਹੁਤ ਜੇ ਲੋਕ, ਅਣਗਿਣਤ ਲੋਕ ਆ ਜਿਹੜੇ ਚੁੱਪੇ ਬੈਠੇ ਆ। ਅਸੀਂ ਵੀ ਹਜੇ ਤੱਕ ਸਾਡੇ ਕੋਲ ਪੈਸੇ ਨਹੀਂ ਹੈਗੇ ਕਿ ਅਸੀਂ ਵਕੀਲਾਂ ਨੂੰ ਦੇ ਸਕੀਏ ਫੀਸਾਂ ਕੇਸ ਲੜਨ ਲਈ। 18 ਸਾਲ ਹੋ ਗਏ ਤਕਰੀਬਨ, ਸਾਡੇ ਕੋਲ ਹੈ ਨਹੀਂ, ਰੋਟੀ ਖਾਣ ਨੂੰ ਨਹੀਂ, ਅਸੀਂ ਵਕੀਲ ਕਿੱਥੋਂ ਕਰਨਾ?
ਜੀ।
ਜੇ ਵਕੀਲ ਕਰਦੇ ਵੀ ਹੈ ਤਾਂ ਜਾਂਦੇ ਵੀ ਹੈ ਤਾਂ ਅਗਲੇ ਕਮਿਸ਼ਨਾਂ ਮੰਗਦੇ ਕਿ ਇੰਨੇ ਪਰਸੈਂਟ ਕਮਿਸ਼ਨ ਲਊਂਗਾ। ਕਿੰਨੇ ਸਾਲਾਂ 'ਚ ਫੈਸਲਾ ਹੋਊਗਾ, ਉਹ ਕੋਈ ਨਹੀਂ ਦੱਸਦਾ।
ਜਿਨ੍ਹਾਂ ਦੀਆਂ ਜ਼ਮੀਨਾਂ ਤੇ ਏਡੀਆਂ ਵੱਡੀਆਂ ਬਿਲਡਿੰਗਾਂ, ਤੁਹਾਡੇ ਹਿਸਾਬ ਨਾਲ ਫਿਰ ਉਹ ਅੱਜ ਕੱਲ੍ਹ ਦਿਹਾੜੀਆਂ ਹੀ ਕਰਦੇ ਸਾਰੇ?
ਤੁਸੀਂ ਚੰਡੀਗੜ੍ਹ ਜਦ ਬਣਿਆ, ਉਹ ਲੋਕ ਵਿਚਾਰੇ ਦਿਹਾੜੀਆਂ ਮਤਲਬ ਉੱਜੜ ਗਏ।
ਨਹੀਂ, ਅੱਜ ਦੀ ਗੱਲ ਕਰਦੇ, ਜਿਵੇਂ ਮੰਨ ਲਓ ਜਿਵੇਂ ਅੱਜ ਕੱਲ੍ਹ mohali ਬਣ ਰਿਹਾ, ਖਰੜ ਵਾਲੇ ਪਾਸੇ ਤੁਹਾਡੇ ਡਿਵੈਲਪਮੈਂਟ
ਅੱਜ ਦੀ ਵੀ, ਅੱਜ ਦਾ ਵੀ ਇਹੀ ਹਾਲ ਹੋਣਾ। ਜਿਹੜੇ ਸਾਡੇ ਲੋਕ ਬੜੇ ਬੜੇ ਗੱਡੀਆਂ, ਕੋਠੀਆਂ, ਹੁਣ ਜੇ ਮੇਰੇ ਪਿੰਡ ਵਿੱਚ ਵੀ ਲੋਕਾਂ ਨੇ ਬੜੇ ਬੜੇ 2-2 3-3 ਕਨਾਲ, ਹਜ਼ਾਰ ਹਜ਼ਾਰ, 2-2 ਕਨਾਲਾਂ 'ਚ, 4-4 ਕਨਾਲਾਂ 'ਚ ਕੋਠੀਆਂ ਪਾ ਲੀਆਂ, ਲੇਕਿਨ ਅੱਜ ਤੋਂ 10 ਸਾਲ ਬਾਅਦ ਉਹਨੂੰ ਪੇਂਟ ਕਰਾਉਣਾ, ਮੇਨਟੇਨੈਂਸ ਕਰਨੀ ਹੈ, ਪੈਸਾ ਕਿੱਥੋਂ ਆਊਗਾ?
ਜੀ।
ਅਸੀਂ ਖੇਤੀ ਤੇ ਛੱਡ ਬੈਠੇ ਹਾਂ। ਖੇਤੀ ਜਿਹੜਾ ਮੇਨ ਸਾਡਾ ਕੰਮ ਸੀ ਖੇਤੀ ਕਰਨ ਦਾ, ਉਹ ਤਾਂ ਗਵਾ ਲਿਆ ਅਸੀਂ। ਅਸੀਂ ਐਸ਼ੋ ਆਰਾਮ ਵਿੱਚ ਕਰ ਲਏ, ਕਿਸੇ ਨੇ ਕਿਰਾਏ ਦਾ ਕਾਰੋਬਾਰ ਕਰ ਲਿਆ ਕਿ ਮੈਂ ਜੀ ਪੀਜੀ ਬਣਾ ਲਿਆ। ਜਿਹੜੇ ਨਵੇਂ ਮੁੰਡੇ ਆ, ਉਹ ਗੱਡੀਆਂ ਲੈ ਕੇ ਘੁੰਮ ਰਹੇ ਆ, ਚੰਡੀਗੜ੍ਹ ਦੇ 10-10 ਗੇੜੇ ਲਾਉਂਦੇ ਆ। ਉਰੇ ਕੋਈ ਤੁਹਾਡੇ ਕੋਲ ਪੈਸੇ ਦੀ ਆਮਦਨ ਆਣੀ ਕਿੱਥੋਂ ਆ? ਜੇ ਤੁਸੀਂ ਪੀਜੀ ਖੋਲ੍ਹ ਵੀ ਲਿਆ ਤਾਂ ਪੀਜੀ ਦਾ ਖਰਚਾ ਵੀ ਹੈ, ਮੇਨਟੇਨੈਂਸ ਵੀ ਕਰਨਾ ਹੈ, ਬਿਜਲੀ ਪਾਣੀ ਲੋਕਾਂ ਨੂੰ ਦੇਣਾ ਹੈ, ਤੁਹਾਡੇ ਕੋਲ ਬਚਣਾ ਕੀ ਹੈ ਉਹਦੇ 'ਚ? ਲੇਕਿਨ ਇੱਕ ਭੇਡ ਚਾਲ ਬਣ ਗਈ ਕਿ ਅਸੀਂ ਪੀਜੀ ਬਣਾ ਕੇ ਜੀ ਇੰਨੇ ਕਮਰੇ ਬਣਾਤੇ, ਉਹ ਕਮਰੇ ਇੱਕ ਕਮਰੇ 'ਚ 10-10 ਭਈਏ ਵਾੜਤੇ। ਆਉਣੇ ਵਾਲੇ ਅਸੀਂ ਪਿੰਡਾਂ ਨੂੰ ਖਤਮ ਕਰ ਲਿਆ। ਮੇਰੇ ਪਿੰਡ ਦੀ ਕਿੰਨੀ ਕੁ ਆਬਾਦੀ ਹੋਊਗੀ, ਲੇਕਿਨ ਅੱਜ ਉੱਥੇ ਇੰਨਾ ਪ੍ਰਵਾਸੀ ਹੋ ਗਿਆ ਕਿ ਹਜ਼ਾਰਾਂ ਦੀ ਤਾਦਾਦ 'ਚ। ਤੇ ਇਹ ਹਾਲ ਹੈ।
ਤੁਹਾਡੇ ਵਾਲੇ ਪਾਸੇ ਤਾਂ ਦੇਖਿਆ ਜਾਵੇ ਮੈਨੂੰ ਲੱਗਦਾ ਜਦੋਂ ਇਹ ਖਰੜ ਵਾਲੇ ਪਾਸੇ ਨਾ ਪੰਜਾਬੀ ਘੱਟ ਦਿੰਦੇ ਆ ਤੇ ਮਾਈਗ੍ਰੇਟਰ ਲੋਕ ਜ਼ਿਆਦਾ ਨੇ।
ਮਾਈਗ੍ਰੇਟ ਲੋਕ ਹਿਮਾਚਲ ਆ ਗਿਆ ਸਾਰਾ, ਔਰ ਹਿਮਾਚਲ ਵਾਲੇ ਸਾਡੇ ਜਿਹੜੇ ਟੈਕਸੀ ਡਰਾਈਵਰ ਜਾਂਦੇ ਆ ਵਿਚਾਰੇ ਸਵਾਰੀਆਂ ਲੈ ਕੇ ਕਸ਼ਮੀਰ ਨੂੰ ਜਾਂ ਇੱਧਰ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਹਿਮਾਚਲ 'ਚ ਕੁੱਟਦੇ ਆ ਤੇ ਉਰੇ ਆ ਕੇ ਕੋਠੀਆਂ ਬਣਾਉਂਦੇ ਆ, ਕਾਰੋਬਾਰ ਕਰ ਰਹੇ ਆ। ਤੇ ਸਾਡੇ ਨਿਆਣੇ ਜੇ ਕੋਈ ਟੈਕਸੀ ਵਾਲਾ ਜਾਂਦਾ, ਉਹਨਾਂ ਨੂੰ ਕੁੱਟਦੇ ਮਾਰਦੇ ਆ। ਹਿਮਾਚਲ 'ਚ ਤੁਸੀਂ ਜ਼ਮੀਨ ਨਹੀਂ ਲੈ ਸਕਦੇ, ਉਹ ਸਾਡੇ ਵੱਲ ਲੈ ਸਕਦੇ ਆ। ਤੇ ਉਰੇ ਪ੍ਰਵਾਸੀ ਪਲੱਸ ਹਿਮਾਚਲ ਔਰ ਜਿਹੜੇ ਸੈਂਟਰ ਗੌਰਮੈਂਟ ਦੇ ਜਿੰਨੇ ਕਰਿੰਦੇ ਆ, ਜਿਹੜੇ ਰਿਟਾਇਰ ਹੁੰਦੇ ਆ ਚੰਡੀਗੜ੍ਹ ਤੋਂ, ਉਹ ਲਾਗ ਪਾਸ ਉਰੇ ਵਸ ਜਾਂਦੇ ਆ।
ਹਾਂ
ਤੇ ਸਾਡੀ ਇੱਕ ਜਿਹੜੀ ਨੈਚੁਰਲਿਟੀ ਹੈ ਉਹ ਵੀ ਖਤਮ ਹੋ ਰਹੀ ਹੈ, ਸਾਡੀ ਜਿਹੜੀ ਪੰਜਾਬੀ ਕਲਚਰ ਹੈ ਉਹ ਵੀ ਖਤਮ ਹੋ ਰਿਹਾ।
ਜੀ।
ਆਂਢ ਗੁਆਂਢ ਵਿੱਚ ਜੇ ਹੁਣ ਕੋਈ ਰਹਿ ਵੀ ਗਿਆ ਤਾਂ ਬੰਦਾ ਬਾਹਰ ਦੇ ਹੀ ਆ ਗਏ।
ਮਾਈਗ੍ਰੇਟ ਕਿੰਨੇ ਬਾਹਰ ਕਿੰਨੇ ਕੁ ਜਾਵੜੇ ਜਵਾਕ ਤੁਹਾਡੇ?
ਬਾਹਰ ਸਾਡੇ ਤਾਂ ਹਜੇ ਇੰਨੀ ਭੇਡ ਚੱਲਣ ਨਹੀਂ ਹੈ ਜਾਣ ਦੀ, ਲੇਕਿਨ ਫਿਰ ਵੀ ਕਾਫੀ ਲੋਕ ਗਏ ਆ ਨਾ, ਇੱਕ ਇੱਕ ਦੋ ਦੋ ਨਿਆਣੇ ਹੈਗੇ ਆ ਤਕਰੀਬਨ। ਸਾਡੇ ਵੱਲ ਹਜੇ ਘੱਟ ਹੈ ਨਿਆਣੇ ਬਾਹਰ ਜਾਣ ਦਾ, ਲੇਕਿਨ ਹੁਣ ਨਵੀਂ ਦੌਰ ਚੱਲ ਪਿਆ ਕਿ ਪੜ੍ਹਨ ਲਈ ਬਾਹਰ ਜਾਣਾ, ਕਿ ਉਰੇ ਥੋੜ੍ਹੀਆਂ ਯੂਨੀਵਰਸਿਟੀਆਂ, ਚੰਡੀਗੜ੍ਹ ਵਧੀਆ ਯੂਨੀਵਰਸਿਟੀ ਹੈ, ਦਿੱਲੀ ਹੈ ਜਾਂ ਅੰਮ੍ਰਿਤਸਰ ਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਪਟਿਆਲੇ ਪੰਜਾਬੀ ਯੂਨੀਵਰਸਿਟੀ ਦਾ ਬੜਾ ਨਾਮ ਹੈ। ਲੇਕਿਨ ਅਸੀਂ ਇੱਕ ਕਮਰਸ਼ੀਅਲ,
ਤੁਹਾਡੀ ਕੁਆਲੀਫਿਕੇਸ਼ਨ ਕੀ ਹੈ ਜੀ?
ਮੇਰੀ ਜੀ ਮੈਂ ਬੀਕਾਮ ਕਰੀ ਹੋਈ।
ਨਹੀਂ, ਤੁਸੀਂ ਹੁਣ ਬੀਕਾਮ ਕੀਤੀ, ਸਾਰਾ ਕੁਝ ਪੜ੍ਹੇ ਲਿਖੇ ਐਜੂਕੇਟਡ ਇੱਕ ਕਿਸਾਨ ਸੀਗੇ। ਜੇ ਮੰਨ ਲਓ ਤੁਹਾਡੇ ਵਰਗਿਆਂ ਨੂੰ ਭੇਜ ਲਿਆ ਤਾਂ ਜਿਹੜੇ ਆਮ ਹੈਗੇ ਆ ਉਹਨਾਂ ਦਾ ਫਿਰ
ਬਸ ਇਹੀ ਹੈ, ਇਹ ਦੌਰ ਹੈ, ਜਦੋਂ ਆਪਾਂ ਖੇਤੀ 'ਚ ਵੜ ਗਏ, ਫਿਰ ਖੇਤੀ ਉਹ ਕਰੀ ਗਏ ਔਰ ਬਾਹਰ ਆਣੇ ਜਾਣੇ ਦਾ ਬਹੁਤਾ ਸਮਾਂ ਹੁੰਦਾ ਨਹੀਂ ਖੇਤੀ 'ਚ, ਕਿਉਂਕਿ ਅਸੀਂ ਤਾਂ ਲਾਉਂਦੇ ਹੀ ਸਬਜ਼ੀਆਂ ਸੀਗੀਆਂ, ਤਾਂ ਬਸ ਉਹਦੇ 'ਚ ਉਲਝੇ ਰਹਿ ਗਏ। ਔਰ ਜਦੋਂ ਬਿਲਡਰਾਂ ਨੇ ਘੇਰਾ ਪਾਇਆ, ਫਿਰ ਉਹਨਾਂ ਨੇ ਮਿੱਠੀਆਂ ਗੋਲੀਆਂ 'ਚ ਆ ਗਏ, ਕਿਉਂਕਿ ਸਾਡਾ ਤਾਂ ਕੰਮ ਸੀ ਸਿਰਫ ਸਬਜ਼ੀ ਪੈਦਾ ਕਰੋ, ਫੁੱਲ ਗੋਭੀ ਅਸੀਂ ਜ਼ਿਆਦਾ ਲਾਉਂਦੇ ਸੀ ਔਰ ਇਹਨੂੰ ਵੱਢਣਾ, ਕੱਟਣਾ, ਗੁਡਾਈ ਕਰਨੀ ਔਰ ਉਹੀ ਸਿਸਟਮ, ਔਰ ਵੇਚਣਾ ਚੰਡੀਗੜ੍ਹ ਮਾਰਕੀਟ ਨੇੜੇ ਆ ਉਹਦਾ, ਬਸ ਉਹਦੇ 'ਚ ਉਲਝਾ ਰਹਿ ਜਾਂਦੇ। ਔਰ ਪੜ੍ਹਾਈ ਕੋਈ ਕੰਮ ਨਹੀਂ ਆਈ ਔਰ ਅੱਜ ਠੋਕਰਾਂ ਖਾ ਰਹੇ ਆ, ਮਜਬੂਰ ਹੈ।
ਤੇ ਮੰਨ ਲਓ ਹੁਣ ਜਿਵੇਂ ਤੁਹਾਡਾ ਕੰਮ ਆ ਇਹ, ਤੁਸੀਂ ਹੁਣ ਮੰਨ ਲਓ ਇਹ ਜਿਹੜਾ ਹੈਗਾ ਘਰੋਂ ਬਣਾ ਕੇ ਲਿਆਉਣਾ ਸਾਰਾ ਕੁਝ ਤੇ ਇਹਦੇ ਫਿਰ ਇਹ ਤੋਂ ਪਹਿਲਾਂ ਕੀ ਕਰਦੇ ਸੀਗੇ?
ਜੀ। ਇਹ ਤੋਂ ਪਹਿਲਾਂ ਤਾਂ ਜੀ ਬਾਜਵੇ ਦੇ ਮਗਰ ਲੱਗੇ ਰਹੇ ਕਿ ਪੈਸੇ ਮਿਲ ਜਾਣ, ਕਿਤੇ ਪੈਸੇ ਮਿਲ ਜਾਣ। ਜਦੋਂ ਨਹੀਂ ਹੋ ਗਿਆ, ਹੁਣ ਘਰ ਦਾ ਰੋਟੀ ਪੱਕਣੀ ਵੀ ਬੰਦ ਹੋ ਗਈ, ਨਿਆਣਿਆਂ ਨੇ ਕੁਝ ਮੰਗਣਾ ਤਾਂ ਆਪਾਂ ਦੇ ਹੀ ਨਹੀਂ ਸਕਣਾ, ਕੋਈ ਸਾਧਨ ਨਹੀਂ ਸੀ ਆਣੇ ਜਾਣੇ ਦਾ, ਪੈਸਾ ਹੈ ਨਹੀਂ ਜੇਬ ਵਿੱਚ, ਕਿੱਥੇ ਆਉਂਗੇ ਜਾਉਂਗੇ ਜੀ ਤੁਸੀਂ।
ਜੀ।
ਔਰ ਹਾਰ ਕੇ ਫਿਰ ਮੈਂ ਨੌਕਰੀ ਵਾਸਤੇ ਬਥੇਰੇ ਤਰਲੇ ਮਾਰੇ ਲੋਕਾਂ ਦੇ, ਕਾਰਾਂ ਚਲਾਉਣ ਵਾਸਤੇ ਵੀ ਕੋਠੀਆਂ 'ਚ ਬਥੇਰੇ ਖੜਕਾਏ ਦਰਵਾਜ਼ੇ, ਪਰ ਕਿਸੇ ਨੇ ਬਾਂਹ ਨਹੀਂ ਫੜੀ। ਫਿਰ ਇੱਕ ਦਿਨ ਦਿਮਾਗ 'ਚ ਆਇਆ ਕਿ ਯਾਰ ਲੋਕ ਇੰਨੇ ਪੜ੍ਹੇ ਲਿਖੇ ਲੋਕ ਲਾ ਰਹੇ ਆ ਖਾਣੇ ਦੇ ਸਟਾਲ, ਆਪਾਂ ਵੀ ਲਾ ਕੇ ਦੇਖਦੇ ਹਾਂ। ਬਸ ਇੱਕ ਛੋਟੀ ਜਿਹੀ ਸ਼ੁਰੂਆਤ ਕਰੀ ਹੈ, 17,000 ਰੁਪਏ ਤੋਂ ਸ਼ੁਰੂ ਕਰਿਆ ਸੀ ਕੰਮ, ਔਰ ਉੱਥੋਂ ਦਾਲ ਫੁਲਕਾ 1000 1500 ਦਿਹਾੜੀ ਬਣਾਉਣ ਦੀ ਬਸ ਇੱਕ ਜੁਗਤ ਲੱਭੀ ਹੈ, ਉਹਦੇ ਵਿੱਚ ਹੁਣ ਉਲਝੇ ਰਹਿ ਗਏ। ਜਿੱਦਣ ਪ੍ਰਾਣ ਨਿਕਲ ਜਾਣੇ ਆ ਉਦਣ ਨਿਆਣੇ ਤਾਂ ਰੁਲੂਗੇ ਹੀ, ਔਰ ਰੁਲਣੇ ਮੇਰੀ ਕਾਰਨ ਹੈ ਕਿਉਂਕਿ ਆਪਾਂ ਲਾਲਚ ਵਿੱਚ ਆ ਗਏ ਜ਼ਮੀਨਾਂ ਵੇਚਣ ਦੇ ਉਹਦੇ 'ਚ, ਔਰ ਨਿਆਣੇ ਦਾ ਵੀ ਫਿਊਚਰ ਖਤਮ ਕਰਤਾ, ਆਪਣੇ ਮਾਂ-ਬਾਪ ਨੂੰ ਗਵਾ ਲਿਆ। ਮਾਂ ਮੇਰੀ ਹਜੇ ਹੈਗੀ ਹੈ ਮੇਰੇ ਨਾਲ, 90 ਸਾਲ ਦੀ ਉਮਰ ਹੈ, ਦਵਾਈ ਬੂਟੀ ਕਰਨੀ ਹੁੰਦੀ ਹੈ ਉਹਨਾਂ ਨੂੰ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਅੱਖਾਂ ਤੋਂ ਵੀ ਕਮਜ਼ੋਰ ਹੈ ਨਿਗਾਹ, ਤੇ ਬਸ ਐ ਹੁਣ ਇੱਕ ਜੋ ਕੁਝ ਹੈ ਹੁਣ ਸੀਮਿਤ ਸਾਧਨਾਂ ਵਿੱਚ
ਜਿਹੜੀ ਜ਼ਿੰਦਗੀ ਬਸਰ ਕਰਨੀ ਪੈਂਦੀ ਹੈ।
ਬਿਲਕੁਲ।
ਤੇ ਜਿਹੜਾ ਫਿਰ ਹੁਣ ਲੋਕਾਂ ਨੂੰ ਕੀ ਕਹੋਗੇ ਜਿਹੜੇ ਮੰਨ ਲਓ ਹੁਣ ਜਿਹੜਾ ਹੈਗਾ ਕਈ ਬੰਦੇ ਲਾਲਚ 'ਚ ਹੈਗੇ ਆ ਵੀ ਪੰਜਾਬ 'ਚ ਜ਼ਮੀਨਾਂ ਮਹਿੰਗੀਆਂ ਯਾਰ, ਕਿਉਂਕਿ ਆਮ ਵੀ ਪੰਜਾਬ 'ਚ 50 ਲੱਖ ਨੂੰ ਕਿੱਲਾ ਹੋਇਆ ਪਿਆ।
ਬਿਲਕੁਲ।
ਠੀਕ ਹੈ, ਅਗਲਾ ਕਹਿੰਦਾ ਯਾਰ ਜ਼ਮੀਨ ਨੇ ਦੇਣਾ ਲੱਖ ਰੁਪਇਆ ਸਾਲ ਦਾ ਠੇਕਾ, ਤੇ ਜੇ ਕੋਈ 50 ਲੱਖ ਰੁਪਇਆ ਵੇਚ ਕੇ ਕੋਈ ਦੁਕਾਨ ਦਕੂਨ ਪਾਲ ਕੇ ਮਹੀਨੇ ਦਾ ਕਮਾ ਲਿਆ ਕਰਾਂਗੇ।
ਭਾਈ ਦੁਕਾਨਾਂ ਦੇਖੋ, ਦੁਕਾਨਦਾਰ ਵਪਾਰੀ ਬੰਦਾ ਲਾਲਾ ਬੰਦਾ ਤਾਂ ਚਲਾ ਸਕਦਾ, ਜੱਟ ਜ਼ਿਮੀਂਦਾਰ ਉਹ ਨਹੀਂ ਚਲਾ ਸਕਦਾ, ਕਾਰੋਬਾਰ ਨੂੰ ਚਲਾ ਹੀ ਨਹੀਂ ਸਕਦੇ। ਆਪਾਂ ਤਾਂ ਖੇਤੀ ਵਾਸਤੇ ਬਣਾਏ ਐ, ਖੇਤੀ ਕਰਾਂਗੇ ਤਾਂ ਲਾਹੇਵੰਦ ਹੈ। ਔਰ ਜੇ ਆਪਾਂ ਉਹਦੇ ਨਾਲ ਸਾਡਾ ਘਰ ਦਾ ਗੁਜ਼ਾਰਾ ਤਾਂ ਚੱਲਦਾ ਸੀ ਖੇਤੀ ਨਾਲ, ਦਾਣੇ ਘਰ ਦੇ ਹੋ ਜਾਂਦੇ ਆ ਬੰਦੇ ਦੇ, ਸਾਗ ਸਬਜ਼ੀ ਘਰ ਦੀ ਹੋ ਜਾਂਦੀ ਹੈ।
ਹੂੰ
ਔਰ ਜਦੋਂ ਅਸੀਂ ਦੁਕਾਨਾਂ ਖੋਲ੍ਹ ਵੀ, ਦੁਕਾਨਾਂ ਦੇਖੋ ਵਿਹਲੇ ਬੈਠੇ ਆ ਦੁਕਾਨਦਾਰ, ਬੜੇ ਬੜੇ ਸ਼ੋਰੂਮ ਉਰੇ ਵੀ ਮੈਂ ਦੇਖਦਾ, ਸਾਨੂੰ ਵੀ ਆ ਕੇ ਡੰਡ ਪਾਉਂਦੇ ਅਗਲੇ ਕਿ ਤੁਸੀਂ ਸੜਕਾਂ 'ਤੇ ਆ ਕੇ ਲਾਉਣ ਲੱਗ ਗਏ। ਸਾਡੇ ਕਈ ਰੈਸਟੋਰੈਂਟ ਹੈ, ਉਹ ਬੋਲਦੇ ਆ ਕੇ, ਸੁਣਨੀਆਂ ਪੈਂਦੀਆਂ ਸਾਨੂੰ ਵੀ, ਪਰ ਸਾਡੀ ਵੀ ਮਜਬੂਰੀ ਹੈ, ਅਸੀਂ ਕਿੱਧਰ ਜਾਈਏ ਹੁਣ।
ਹੂੰ
ਤੇ ਬਸ ਇੱਕ ਦੌਰ ਚੱਲ ਰਿਹਾ ਜਿਹੜਾ ਮੈਂ ਤਾਂ ਬੇਨਤੀ ਕਰਦਾ ਸਾਰੇ ਪੰਜਾਬ ਨੂੰ ਕਿ ਭਾਈ 1 ਇੰਚ ਜ਼ਮੀਨ ਨਹੀਂ ਦੇਣੀ, ਚਾਹੇ ਸਰਕਾਰ ਮੰਗੇ ਚਾਹੇ ਕੋਈ ਬਿਲਡਰ ਮੰਗੇ, ਨਾ ਵੇਚੋ। ਜੇ ਦਿਹਾੜੀਆਂ ਕਰਨੀਆਂ ਫਿਰ ਵੇਚ ਲਓ, ਕਿਉਂਕਿ ਪੈਸੇ ਸਾਂਭੇ ਨਹੀਂ ਜਾਣੇ, ਜ਼ਿਮੀਂਦਾਰ ਤੋਂ ਨਹੀਂ ਸਾਂਭੇ ਜਾਣੇ। ਔਰ ਆਪਾਂ ਬੜੀਆਂ ਬੜੀਆਂ ਗੱਡੀਆਂ 'ਤੇ ਪੈਸਾ ਲਗਾ ਦੇਣਾ, ਕੋਠੀਆਂ 'ਤੇ ਲਾ ਦੇਣਾ, ਕੱਪੜਿਆਂ 'ਤੇ ਲਾ ਦੇਣਾ, ਮਹਿੰਗੇ ਮੋਬਾਈਲਾਂ 'ਤੇ ਲਾ ਦੇਣਾ। ਔਰ ਮੈਂ ਦੇਖਦਾ ਸਾਡੇ ਪਿੰਡ ਜਿਹੜੇ ਸਾਡੇ ਬਜ਼ੁਰਗਾਂ ਨੂੰ ਮੈਂ ਦੇਖਦਾ ਹੁੰਦਾ ਸੀ, ਕਦੇ ਜੁੱਤੀ ਨਹੀਂ ਚੰਗੀ ਪਾਈ ਉਹਨਾਂ ਨੇ, ਕਦੇ ਕੱਪੜੇ ਨਹੀਂ ਪਾਏ ਚੰਗੇ, ਔਰ ਪਰ ਉਹਨਾਂ ਨੇ ਜ਼ਮੀਨਾਂ ਨਹੀਂ ਵੇਚੀਆਂ ਸਾਡੇ ਵਾਂਗੂ। ਉਹ ਖਰੀਦਦੇ ਸੀਗੇ ਜ਼ਮੀਨਾਂ, ਵੇਚਦੇ ਨਹੀਂ ਸੀਗੇ। ਔਰ ਅਸੀਂ ਲਾਲਚੀ ਲੋਕ ਆ, ਕਿਉਂਕਿ ਆਪ ਕੁਝ ਬਣਾਇਆ ਨਹੀਂ ਕਰਿਆ। ਮੈਂ ਆਪਣੀ ਗੱਲ ਕਰਦਾ, ਮੈਂ ਹੋਰ ਨੂੰ ਨਹੀਂ ਕਹਿੰਦਾ ਕਿ ਅਸੀਂ ਬਣਾਇਆ ਕੱਖ ਨਹੀਂ, ਔਰ ਆਪਾਂ ਜੋ ਕੁਝ ਸੀਗਾ ਉਹ ਵੀ ਗਵਾ ਲਏ। ਔਰ ਆਪਣੇ ਨਿਆਣਿਆਂ ਨੂੰ ਆਪਾਂ ਜਿਹੜੇ ਦਲਦਲ 'ਚ ਫਸਾਤਾ, ਆਪ ਤਾਂ ਫਸਿਆ ਹੀ ਹੈ, ਔਰ ਮਾਂ ਬਾਪ ਨੂੰ ਵੀ ਇੰਨਾ ਜ਼ਿਆਦਾ। ਮੇਰੇ ਬਾਪੂ ਇਸੇ ਕੰਮ ਵਿੱਚ ਚਲੇ ਗਏ ਕਿ ਜ਼ਮੀਨ ਦੇ ਨਾ ਪੈਸੇ ਮਿਲੇ, ਨਾ ਆਪਣੇ ਬਜ਼ੁਰਗ ਨੂੰ ਵੀ ਖੋ ਲਿਆ ਮੈਂ। ਔਰ ਮਾਤਾ ਜੀ ਹੈਗੇ ਆ, ਮਾਂ ਨੂੰ ਵੀ ਮੈਂ ਦਵਾਈ ਬੂਟੀ ਤੱਕ ਨਹੀਂ ਦਵਾ ਪਾ ਰਿਹਾ। ਤਾਂ ਇਹ ਜ਼ਮੀਨਾਂ ਵੇਚਣ ਦੇ ਦੌਰ ਵਿੱਚੋਂ ਲੰਘ ਕੇ ਆਏ ਆ।
ਆਖਰ ਤੇ ਜਿਹੜਾ ਹੈਗਾ ਮੰਨ ਲਓ ਅੱਗੇ ਤੁਹਾਡਾ ਜਿਹੜਾ ਹੈਗਾ ਕੀ ਪਲਾਨ ਆ ਬਾਪੂ? ਮੰਨ ਲਓ ਜਿਵੇਂ ਹੁਣ ਤੁਹਾਡੀਆਂ ਇੰਟਰਵਿਊਆਂ ਹੋਊਗੀਆਂ, ਇਹਦੇ ਨਾਲ ਕੋਈ ਫਰਕ ਪੈਂਦਾ ਜ਼ਿੰਦਗੀ ਤੇ?
ਹਾਂ, ਲੋਕਾਂ ਨੇ ਬਹੁਤ ਪਿਆਰ ਦਿਆ ਜੀ, ਬਹੁਤ ਲੋਕਾਂ ਨੇ ਸਹਿਯੋਗ ਕਰਿਆ।
ਨਹੀਂ, ਉਹਦੇ ਨਾਲ ਫਿਰ ਕੀ ਤੁਹਾਡਾ ਆਪਦਾ ਬਿਜ਼ਨਸ ਇਹਦੇ ਨਾਲ ਵੱਧ ਰਿਹਾ ਜਾਂ ਕੋਈ ਮੋਰਲ ਸਪੋਰਟ ਹੋ ਰਹੀ ਹੈ ਤੁਹਾਨੂੰ?
ਹਾਂ, ਮੋਰਲ ਸਪੋਰਟ ਵੀ ਹੈ, ਪੈਸੇ ਦੀ ਵੀ ਮਦਦ ਹੋ ਜਾਂਦੀ ਹੈ ਕਿ ਚਲੋ ਸਮਾਨ ਜਿੰਨਾ ਕੁ ਮੈਂ ਲਿਆਂਦਾ ਵਿਕ ਜਾਂਦਾ, ਤਾਂ ਉਹਦੇ ਨਾਲ ਆਪਣਾ ਦਾਲ ਫੁਲਕਾ ਚੱਲ ਜਾਂਦਾ ਜੀ।
ਆਖਰ ਤੇ ਜਿਹੜਾ ਹੈਗਾ ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਇੱਕ ਵਾਰੀ ਤਾਂ ਵਾਪਸ ਕੀਤੀ ਹੈ, ਪੰਜਾਬ ਸਰਕਾਰ ਕਹਿੰਦੀ 65,000 ਏਕੜ ਜ਼ਮੀਨ ਲੈਣੀ ਹੈ, ਲਗਭਗ ਸਾਰੇ ਪੰਜਾਬ ਦੇ ਵਿੱਚ ਇੰਨਾ ਜਿਹੜਾ ਹੈਗਾ ਆਪਣੇ ਆਪ ਬਿਲਡਿੰਗਾਂ ਪਾ ਕੇ ਦੇਣੀਆਂ, ਇਹਨੂੰ ਕਿਵੇਂ ਦੇਖਦੇ? ਪਹਿਲਾਂ ਬਿਲਡਰਾਂ ਨੇ ਠੱਗਿਆ, ਹੁਣ ਜੇ ਸਰਕਾਰਾਂ ਹੀ ਠੱਗਣਗੀਆਂ ਤਾਂ ਫਿਰ ਲੋਕ ਜਾਣਗੇ ਕਿੱਥੇ?
ਦੇਖੋ ਜੀ, ਸਰਕਾਰ ਦਾ ਕੰਮ ਤਾਂ ਖੇਤੀ ਨੂੰ ਆਬਾਦ ਕਰਨ ਦਾ ਹੈ, ਗਵਾਉਣੇ ਦਾ ਨਹੀਂ ਹੈ, ਉਹਨੂੰ ਰੋਲਣੇ ਦਾ ਨਹੀਂ ਹੈ ਕੰਮ। ਸਰਕਾਰ ਖੇਤੀ ਵਾਸਤੇ ਦੱਸੋ 65,000 ਕਿੱਲਿਆਂ ਵਾਸਤੇ ਦਿਓ ਉਹਨਾਂ ਨੂੰ, ਕੋਈ ਬਦਲ ਦਿਓ, ਕੋਈ ਹੋਰ ਖੇਤੀ ਦੇ ਸਾਧਨ ਉਪਲਬਧ ਕਰਾਓ। ਕੋਈ ਸਾਡੇ ਜਿਹੜੇ ਪੁਰਾਣੇ ਬੀਜ ਸੀਗੇ,
ਅੱਛਾ,
ਸਾਨੂੰ ਕੋਈ ਪੁਰਾਣੇ ਬੀਜ ਜਿਹੜੇ ਸਾਡੀ ਖੇਤੀ ਨੈਚੁਰਲ ਖੇਤੀ ਸੀਗੀ ਪੁਰਾਣੇ ਦੌਰ ਦੀ, ਉਹ ਸਾਨੂੰ ਵਾਪਸ ਕਰੇ ਸਰਕਾਰ। ਸਰਕਾਰ ਦਾ ਕੰਮ ਸ਼ਹਿਰ ਵਸਾ ਗਿਆ। ਆਹ ਐਰੋ ਸਿਟੀ ਦੇਖ ਲਓ, ਹਜੇ ਵੀ ਤੁਹਾਡੀ ਕਿੰਨੀ ਕੁ ਆਬਾਦ ਹੋਊਗੀ। ਬੜੇ ਬੜੇ ਸ਼ਹਿਰ ਜਲੰਧਰ, ਲੁਧਿਆਣੇ ਕਲੋਨੀਆਂ ਕੱਟੀ ਜਾ ਰਹੇ, ਹਜ਼ਾਰਾਂ ਹੀ ਲੱਖਾਂ ਹੀ ਬਿਲਡਰ ਆ ਗਿਆ। ਉਹਦਾ ਫਾਇਦਾ ਕੀ ਹੈ? ਆਪਾਂ ਉਜਾੜ ਰਹੇ ਹਾਂ। ਸਰਕਾਰ ਨੂੰ ਇੱਕ ਪਾਲਿਸੀ ਲੈਣੀ ਚਾਹੀਦੀ ਕਿ ਬਈ ਆਹ ਪਹਿਲਾਂ ਸਰਵੇ ਕਰਾ ਲਓ, ਜਿਹੜੇ ਤੁਹਾਡੇ ਸ਼ਹਿਰ ਵਸਾਏ ਆ ਇਹਦੇ 'ਚ ਕਿੰਨੇ ਪਰਸੈਂਟ ਆਕੂਪੈਂਸੀ ਹੈਗੀ ਹੈ।
ਇੱਕ ਇਹ ਵੀ ਹੈ ਜਿਹੜੇ ਬਿਲਡਰ ਹੈ ਉਹ ਜਿਸ ਤਰ੍ਹਾਂ ਲੋਕਾਂ ਨੂੰ ਭੇਚਲਦੇ ਵੀ ਕਰੋੜ ਦਾ ਕਿੱਲਾ ਹੋ ਗਿਆ, ਲੱਖ ਦਾ ਹੋ ਗਿਆ, 1.5 ਲੱਖ ਦਾ, 1.5 ਕਰੋੜ ਦਾ ਹੋ ਗਿਆ, ਸੌਰੀ ਕਰੋੜਾਂ ਤੋਂ ਘੱਟ ਲੱਖ ਦੀ ਤਾਂ ਗੱਲ ਹੀ ਨਹੀਂ ਕਰਦੇ, ਫਿਰ ਉਹ ਫਲੈਟ ਵੇਚਦੇ ਆ। ਇਹ ਸਾਰੀ ਕਹਾਣੀ ਹੁੰਦੀ ਕੀ ਕਿਵੇਂ ਆ? ਤੁਸੀਂ ਤਾਂ ਇਹਨੂੰ ਨੇੜਿਓਂ ਦੇਖਿਆ, ਕਿਉਂਕਿ ਫਲੈਟ ਵੀ ਤਾਂ ਲੋਕ ਲਈ ਰਹੇ ਆ, ਪਤਾ ਨਹੀਂ ਉਹ ਕਿਹੜੇ ਹਿਸਾਬ ਨਾਲ ਇੰਨੇ ਪੈਸੇ ਮਹਿੰਗੇ ਲੈ ਰਹੇ।
ਦੇਖੋ ਜੀ, ਸਰਕਾਰ ਹੁਣ 65,000 ਕਿੱਲਾ ਖਰੀਦਣ ਦੀ ਗੱਲ ਕਰਦੀ ਹੈ। ਸਰਕਾਰ ਇਹ ਨਹੀਂ ਖਰੀਦਦੀ ਕਿ ਜਿਹੜੇ ਬਿਲਡਰ ਜ਼ਮੀਨਾਂ ਖਰੀਦਦੇ ਆ ਜ਼ਿਮੀਂਦਾਰਾਂ ਤੋਂ, ਉਹਦਾ ਰਜਿਸਟਰੀ ਤਾਂ ਕਰਾਉਂਦੇ ਨਹੀਂ, ਉਹ ਅਟਾਰਨੀਆਂ ਤੇ ਖਰੀਦ ਲੈਂਦੇ ਆ ਜ਼ਮੀਨ। ਸਾਡੇ ਨਾਲ ਜੋ ਹੋਇਆ ਮੈਂ ਤਾਂ ਉਹ ਦੱਸਦਾ।
ਅੱਛਾ।
ਸਾਡੇ ਪਿੰਡਾਂ 'ਚ ਲੱਖ ਹਜ਼ਾਰਾਂ ਹੀ ਏਕੜ ਜ਼ਮੀਨ ਵਿਕੀ ਹੈ, ਕਿਸੇ ਦੀ ਵੀ ਰਜਿਸਟਰੀ ਨਹੀਂ ਹੋਈ।
ਅੱਛਾ।
ਤਾਂ ਸਰਕਾਰ ਉੱਥੇ ਅੱਖਾਂ ਬੰਦ ਕਰਕੇ ਬੈਠੀ ਹੈ। ਸਰਕਾਰ ਕਰਾਵੇ ਨਾ, ਬਿਲਡਰ ਨੂੰ ਕਹੇ ਕਿ ਰਜਿਸਟਰੀ ਕਰਾ ਭਾਈ ਫੇਰ ਵੇਚ, ਫੇਰ ਠੱਗੀ ਰੁਕ ਜੂਗੀ।
ਹਾਂ।
ਔਰ ਸਰਕਾਰ ਦਾ ਜਿਹੜਾ ਮਾਲ ਆਪਣਾ ਰੈਵਨਿਊ ਇਕੱਠਾ ਹੋਊਗਾ, ਜਨਰੇਟ ਹੋਊਗਾ ਵਾਧੂ, ਅਰਬਾਂ ਰੁਪਈਏ ਇਕੱਠੇ ਹੋਣੇ ਸੀ, ਉਹ ਬਿਲਡਰ ਖਾ ਗਏ ਤੁਹਾਡਾ।
ਹੂੰ ਹੂੰ
ਉਹਦੇ ਕਰਕੇ ਠੱਗੀ ਹੋ ਰਹੀ ਹੈ ਆਮ ਲੋਕਾਂ ਨਾਲ। ਜੇ ਕੱਲ੍ਹ ਨੂੰ ਕੇਸ ਪੈਂਦਾ ਹੈ, ਮੈਂ ਅਟਾਰਨੀ ਦਈ ਹੈ ਜਾਂ ਕਿਸੇ ਵੀ ਜ਼ਿਮੀਂਦਾਰ ਨੇ ਦਈ ਹੈ, ਕੇਸ ਪਊਗਾ ਉਹਦੇ ਪਰ, ਬਿਲਡਰ ਤਾਂ ਫੇਰ ਸਾਫ਼ ਬਾਹਰ ਹੈ। ਤਾਂ ਸਰਕਾਰ ਜਿੱਥੇ ਕੰਮ ਕਰਨਾ ਉੱਥੇ ਤਾਂ ਕਰਦੀ ਨਹੀਂ। ਸਰਕਾਰ ਦਾ ਕੰਮ ਸ਼ਹਿਰ ਵਸਾਣੇ ਨਹੀਂ ਹੈ। ਪੁਰਾਣੇ ਆਹ ਹੁਣ ਮੀਂਹ ਗਿਰਦਾ ਹੈ, mohali ਦੀ ਗੱਲ ਕਰਦਾ ਮੈਂ ਜਾਂ ਖਰੜ ਵਿੱਚ ਮੀਂਹ ਗਿਰਦਾ, ਸੀਵਰ ਦੀ ਕਦੇ ਸਫਾਈ ਨਹੀਂ ਹੋਈ ਅੱਜ ਤੱਕ।
ਜੀ। ਹੂੰ
ਇਹਨਾਂ ਦੀ ਕੋਈ ਮਸ਼ੀਨਾਂ ਮੰਗਾਓ, ਇਹਨਾਂ ਦੀ ਬਰਸਾਤਾਂ ਤੋਂ ਪਹਿਲਾਂ ਸਫਾਈ ਕਰੋ। ਸਰਕਾਰ ਦਾ ਕੰਮ ਤਾਂ ਇਹ ਹੈ। ਸਰਕਾਰ ਪਹਿਲਾਂ ਜਿਹੜੇ ਪੁਰਾਣੇ ਸ਼ਹਿਰ ਹੈ, ਚੰਡੀਗੜ੍ਹ ਅੱਜ ਵੀ ਪਾਣੀ ਭਰਦਾ, ਲੇਕਿਨ ਉੱਥੇ ਨਿਕਲ ਜਾਂਦਾ, ਉਰੇ ਕਿਉਂ ਨਹੀਂ ਨਿਕਲਦਾ ਪਾਣੀ?
ਹੂੰ
ਆ ਤੁਸੀਂ ਹੜ੍ਹ ਆਏ ਹੈ ਪਿਛਲੇ 5-4 ਸਾਲ ਪਹਿਲਾਂ, ਅੱਜ ਏਅਰਪੋਰਟ ਰੋਡ ਤੁਸੀਂ ਦੇਖਿਆ ਹੋਣਾ, ਕਾਰਾਂ ਐ ਤੈਰਦੀਆਂ ਸੀ ਜਿਵੇਂ ਕਿਸ਼ਤੀਆਂ ਤੈਰ ਰਹੀਆਂ। ਸਰਕਾਰ ਦਾ ਕੰਮ ਇਹਨਾਂ ਨੂੰ ਸਵਾਰੇ, ਬੇਸਿਕ ਚੀਜ਼ਾਂ ਇਹਨਾਂ ਨੂੰ ਸਵਾਰੇ, ਸੜਕਾਂ, ਸੀਵਰ ਨੂੰ, ਸੀਵਰ ਵੱਡੇ ਪਾਓ। ਇੱਕ ਵੀ ਟਰੀਟਮੈਂਟ ਪਲਾਂਟ ਲਾਇਆ ਇਹਨਾਂ ਨੇ? ਖਰੜ ਮੇਰੇ ਖਿਆਲ 2001 ਤੋਂ ਲੈ ਕੇ ਹੁਣ ਤੱਕ ਕਿਹੜਾ ਟਰੀਟਮੈਂਟ ਪਲਾਂਟ ਲਾਤਾ ਇਹਨਾਂ ਨੇ?
ਹੂੰ
ਕਚਰੇ ਦਾ ਨਹੀਂ ਕੋਈ ਸਿਸਟਮ ਕਰਿਆ ਕਿ ਕਚਰਾ ਕਿੱਥੇ ਜਿੱਥੇ ਗੇਰ ਰਹੇ ਆ ਉੱਥੇ ਲੋਕਾਂ ਨੂੰ ਪੁੱਛੋ ਕਿੰਨੀਆਂ ਮੁਸ਼ਕਲ, ਪਿੰਡਾਂ ਵਾਲਿਆਂ ਨੂੰ ਘੇਰਾ ਪਾ ਲੈਂਦੇ ਆ, ਸ਼ਹਿਰਾਂ 'ਚ ਗੇਰੇ ਕਚਰਾ, ਔਰ ਜਿਹੜਾ ਸ਼ਹਿਰਾਂ ਦਾ ਕਚਰਾ ਉਹ ਰੁਲ ਰਿਹਾ।
ਹੂੰ
ਸਰਕਾਰਾਂ ਦਾ ਕੰਮ ਇਹ ਹੈ ਸਫਾਈ ਕਰੋ, ਲੇਕਿਨ ਖੇਤੀ ਨੂੰ ਕਿਉਂ ਬਰਬਾਦ ਕਰ ਰਹੇ ਹੋ ਤੁਸੀਂ? ਖੇਤੀ ਨੂੰ ਰਹਿਣ ਦਿਓ। ਖੇਤੀ ਤਾਂ ਭਾਈ ਸਾਡੇ ਪੰਜਾਬ ਜਿਹੜਾ ਸੀਗਾ ਖੇਤੀ 'ਚ ਸਭ ਤੋਂ ਮੂਹਰੇ ਸੀਗਾ, ਅੱਜ ਅਸੀਂ ਸਭ ਤੋਂ ਪਿੱਛੇ ਹੋ ਗਏ। ਸਾਨੂੰ ਖੇਤੀ ਕਰਦੇ ਕਰਦੇ ਅਸੀਂ ਹਰਿਤ ਕ੍ਰਾਂਤੀ ਲਿਆਈ, ਝੋਨਾ ਜੀਰੀ ਬੀਜ ਬੀਜ ਕੇ ਸਾਰੇ ਭਾਰਤ ਨੂੰ ਪਾਲਿਆ, ਔਰ ਅੱਜ ਅਸੀਂ ਆਪਣਾ ਪਾਣੀ ਤਾਈਂ ਜ਼ਹਿਰੀਲਾ ਕਰ ਲਿਆ, ਕੈਂਸਰ ਦੀਆਂ ਬਿਮਾਰੀਆਂ ਪੈਦਾ ਕਰ ਲਈਆਂ। ਲੁਧਿਆਣੇ ਇੰਨੀ ਇੰਡਸਟਰੀ ਆ ਗਈ, ਕੈਮੀਕਲ ਇੰਡਸਟਰੀ, ਜਿਨ੍ਹਾਂ ਨੇ ਸਾਡੀਆਂ ਨਸਲਾਂ ਨੂੰ ਇਹ ਖਤਮ ਕਰਤਾ। ਹਜੇ ਨਹੀਂ, 10 ਸਾਲ ਬਾਅਦ ਤੁਹਾਨੂੰ ਰਿਜ਼ਲਟ ਪਤਾ ਲੱਗੂਗਾ, ਕਿਉਂਕਿ ਸਾਡੇ ਪੰਜਾਬੀਆਂ 'ਚ ਇੱਕ ਨਿਆਣਾ ਜਾਂ ਦੋ ਨਿਆਣੇ ਤੋਂ ਜ਼ਿਆਦਾ ਅਸੀਂ ਪੈਦਾ ਕਰਦੇ ਨਹੀਂ, ਔਰ ਸਾਡੀ ਨਸਲ ਕੁਸ਼ੀ ਅਸੀਂ ਕਰਵਾ ਰਹੇ ਹਾਂ ਆਪਣੇ ਸ਼ਹਿਰਾਂ 'ਚ। ਪੰਜਾਬ ਵਿੱਚ ਹੋ ਕੇ ਅਸੀਂ ਫੈਕਟਰੀਆਂ ਗਲਤ ਕੈਮੀਕਲ ਯੂਜ਼ ਕਰ ਰਹੀਆਂ। ਤੁਸੀਂ ਦੇਖੋ ਟ੍ਰੇਨਾਂ ਦੀ ਟ੍ਰੇਨਾਂ, ਬਠਿੰਡੇ ਤੁਹਾਡੇ ਇਲਾਕੇ 'ਚ ਕਿੰਨਾ ਕੈਂਸਰ ਹੈ, ਮੋਗੇ, ਲੁਧਿਆਣੇ ਬੁਰੇ ਹਾਲ ਹੈ, ਲੇਕਿਨ ਸਰਕਾਰਾਂ ਜਿਹੜਾ ਕੰਮ ਉੱਥੇ ਕਰਨਾ ਉਹ ਤਾਂ ਕਰਦੇ ਨਹੀਂ।
ਸੋ ਬਾਬੂ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਬਾਈ ਜਿਨ੍ਹਾਂ ਨੇ ਆਪਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕੀਤੀ ਕਿ ਕਿਸ ਤਰ੍ਹਾਂ ਜਿਹੜੇ ਬਿਲਡਰਾਂ ਨੇ ਇਹਨਾਂ ਨਾਲ ਠੱਗੀਆਂ ਮਾਰੀਆਂ ਤੇ ਦੁਬਾਰਾ ਤੋਂ ਉਹਨਾਂ ਨੂੰ ਜਿਹੜਾ ਆਪਦੀ ਜ਼ਿੰਦਗੀ ਬਸਰ ਜਿਹੜੀ ਹੈਗਾ ਜ਼ੀਰੋ ਤੋਂ ਸ਼ੁਰੂ ਕਰਨੀ ਪਈ ਹੈ ਨਾ। ਸੋ ਸਰਕਾਰਾਂ ਨੂੰ ਚਾਹੀਦਾ ਕਿ ਉਹ ਇਹੋ ਜਿਹੇ ਭਰਾਵਾਂ ਨੂੰ ਜਿਹੜਾ ਹੈਗਾ ਇਨਸਾਫ ਦਿਵਾਉਣ, ਜਿਨ੍ਹਾਂ ਨੂੰ 18 18 ਸਾਲ ਹੋ ਗਏ, ਠੀਕ ਆ, ਬਿਲਡਰ ਠੱਗੀਆਂ ਮਾਰ ਕੇ ਜੇਲ੍ਹਾਂ 'ਚ ਬਹਿ ਕੇ ਆਪਦੀ ਜ਼ਿੰਦਗੀ ਕੱਢ ਲੈਂਦੇ ਆ। ਪਹਿਲਾਂ ਸਿਮਿਲਰਲੀ ਜਿਹੜਾ ਪਰਲ ਵਾਲੇ ਹੋਇਆ, ਭੰਗੂ ਵਰਗੇ ਉੱਥੇ ਹੀ ਤੁਰ ਗਏ ਹਨਾ, ਲੋਕ ਉਹਨਾਂ ਦੇ ਮਗਰ ਰਹਿ ਗਏ। ਫਿਰ ਜਿਵੇਂ ਬਾਈ ਦੱਸ ਰਿਹਾ ਕਿ ਬਾਜਵੇ ਵਰਗੇ ਬਿਲਡਰ ਹੈ, ਤਾਂ ਦੇਖਣ ਨੂੰ ਲੱਗਦਾ ਵੀ ਸੰਨੀ ਇਨਕਲੇਵ ਵਰਗੀਆਂ ਜਾਂ ਕੋਈ ਬਹੁਤ ਵੱਡੀਆਂ, ਕੋਈ ਵੀ ਵੱਡੇ ਵੱਡੇ ਜਿਹੜੇ ਨਾਮ ਹੈ, ਦੇਖਣ ਨੂੰ ਲੱਗਦਾ ਬਹੁਤ ਸੋਹਣੇ ਜਿਹੜੇ ਬੰਦੇ ਰਹਿੰਦੇ ਬਹੁਤ ਚੰਗੇ ਹੋਣਗੇ, ਪਰ ਜਿਨ੍ਹਾਂ ਨਾਲ ਬੀਤੀ ਆ ਉਹਨਾਂ ਨੂੰ ਪਤਾ। ਸੋ ਭਾਈ ਜਿਹੜਾ ਹੈਗਾ ਬਾਈ ਦਾ ਵੀ ਕਹਿਣਾ ਕਿ ਜ਼ਮੀਨਾਂ ਨਾ ਵੇਚੋ, ਜ਼ਮੀਨ ਵੇਚ ਕੇ ਤੁਹਾਨੂੰ ਜਿਹੜਾ ਹੈਗਾ ਪੈਸੇ ਤੁਹਾਡੇ ਜਿਹੜਾ ਹੈਗਾ 2-4 ਸਾਲਾਂ 5 ਸਾਲਾਂ ਦੇ ਵਿੱਚ ਜਿਹੜੇ ਖੁਰ ਜਾਣਗੇ, ਪਰ ਜ਼ਮੀਨ ਹੈ ਜਿਹੜੀ ਜੱਦੀ ਪੁਸ਼ਤੀ ਉਹ ਪੀੜ੍ਹੀ ਦਰ ਪੀੜ੍ਹੀ ਤੁਹਾਨੂੰ ਰੋਜੀ ਰੋਟੀ ਦਿੰਦੀ ਰਹਿੰਦੀ ਹੈ। ਬਣੇ ਰਹੋ gurpreet kotli ਨਾਲ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।